ਤੁਹਾਡੀ ਇੰਡਸਟਰੀ 'ਚ ਗੁੰਮਰਾਹ ਬਹੁਤ ਹੁੰਦੇ ਨੇ ਬੱਚੇ, ਇਮਾਨਦਾਰੀ ਨਾਲ ਦੱਸਿਓ ਕਿ ਅੱਜ ਕੈਨੇਡਾ ਕਿਹੜੇ ਬੱਚੇ ਨੂੰ ਜਾਣਾ ਚਾਹੀਦਾ ਹੈ?
ਮੈਂ ਓਪਨਲੀ ਤੁਹਾਨੂੰ ਬੋਲਦਾ ਕਿ ਅਗਰ ਤੁਹਾਡੇ ਫੈਮਿਲੀ ਸੈਟਲਮੈਂਟ ਅੱਛੀ ਹੈਗੀ ਹੈ, ਤੁਹਾਡੇ ਰਿਲੇਟਿਵ ਉੱਥੇ ਹੈਗੇ ਨੇ, ਤੁਹਾਡੀ ਪੇਇੰਗ ਕਪੈਸਿਟੀ ਹੈਗੀ ਹੈ, ਉਹ ਨੈਕਸਟ ਈਅਰ ਦੀ ਫੀਸ ਤੁਹਾਡੀ ਤੁਹਾਡੇ ਪੇਰੈਂਟਸ ਪੇ ਕਰ ਸਕਦੇ ਹੈਗੇ ਨੇ, ਤੇ ਫਿਰ ਤੁਹਾਨੂੰ ਕੈਨੇਡਾ ਜਾਣ ਵਿੱਚ ਕੋਈ ਇਤਰਾਜ਼ ਨਹੀਂ। ਜਿਹੜੇ ਬੱਚੇ ਕੈਨੇਡਾ ਜਾਣਾ ਚਾਹੁੰਦੇ ਸੀਗੇ, ਉਹਨਾਂ ਦਾ ਪੱਚੀ, ਛੱਬੀ, ਸਤਾਈ, ਅਠਾਈ ਲੱਖ ਰੁਪਏ ਖਰਚਾ ਆਉਂਦਾ, ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਇੱਕ ਯੂ ਐਸ ਏ the attempt ਜ਼ਰੂਰ ਲੈਣਾ ਚਾਹੀਦਾ। ਅਗਰ ਛੇ ਨੋਟ ਲੈਸ ਦੈਨ ਪੰਜ ਪੁਆਇੰਟ ਪੰਜ ਬੈਂਡ ਨੇ, ਤੁਸੀਂ ਇੱਕ ਤਰਫ ਕੈਨੇਡਾ ਦੀ ਐਪਲੀਕੇਸ਼ਨ ਆਪਣੀ ਲਗਾਓ ਔਰ ਦੂਸਰੀ ਤਰਫ ਯੂ ਐਸ ਏ ਦੀ ਐਪਲੀਕੇਸ਼ਨ ਆਪਣੀ ਲਗਾਓ, ਕਿਉਂਕਿ ਯੂ ਐਸ ਏ ਦੇ ਅੰਦਰ ਤੁਸੀਂ ਪਿਛਲੇ ਇੱਕ ਸਾਲ ਦਾ ਰੁਝਾਨ ਦੇਖ ਲਓ, ਯੂ ਐਸ ਏ ਨੇ ਲਗਭਗ ਅੱਠ ਲੱਖ ਦੇ ਆਸ-ਪਾਸ ਵੀਜ਼ਾ ਦਿੱਤਾ ਹੈ।
ਇਹੀ ਗੱਲ ਆ, ਇੱਕ ਸਕੀਮ ਬੜੀ ਅੱਜਕੱਲ੍ਹ ਚੱਲ ਰਹੀ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ, ਨੋ ਫੀਸ ਨੋ ਵੀਜ਼ਾ। ਇਹ ਸਕੀਮ ਤਾਂ ਚਲਾ ਦਿੱਤੀ ਜਾਂਦੀ ਹੈ, ਪਰ ਬੱਚੇ ਕਹਿੰਦੇ ਨੇ ਕਿ ਸਾਡੇ ਕੋਲ ਫਾਈਲ ਚਾਰਜ ਦੇ ਨਾਂ ਤੇ ਹੀ ਬਾਅਦ ਚ ਕਈ ਪੈਸੇ ਲੈ ਲੈਂਦੇ ਨੇ।
ਦਸ ਹਜ਼ਾਰ ਛੇ ਸੌ ਵੀਹ ਰੁਪਏ ਚਾਰਜ ਕਰਾਂਗੇ ਇਨ ਕੇਸ ਅਗਰ ਤੁਹਾਡਾ ਵੀਜ਼ਾ ਅਪਰੂਵ ਨਹੀਂ ਹੁੰਦਾ। ਕੁਝ ਟਰਮਸ ਐਂਡ ਕੰਡੀਸ਼ਨਸ ਹੈਗੀਆਂ ਨੇ। ਵੀਜ਼ਾ ਅਪਰੂਵ ਨਹੀਂ ਹੁੰਦਾ ਤੇ ਦਸ ਹਜ਼ਾਰ ਛੇ ਸੌ ਵੀਹ ਰੁਪਏ ਮੇਰੀ ਰਿਕਾਰਡਿੰਗ ਸੰਭਾਲ ਲਿਓ, ਇਹ ਵੀ ਤੁਹਾਨੂੰ ਮੈਂ ਹੱਥ ਜੋੜ ਕੇ ਤੁਹਾਡਾ ਵਾਪਿਸ ਕਰ ਦਾਂ। ਔਨ ਔਰ ਐਵਰੇਜ ਯੂ ਐਸ ਏ ਦਾ ਜਿਹੜਾ ਸਕਸੈਸ ਰੇਟ ਹੈ, ਉਹ ਸੱਤਰ ਪਰਸੈਂਟ ਹੈ। ਮੈਂ ਸ਼ੋਅ ਦੇ ਵਿੱਚ ਪਹਿਲੇ ਹੀ ਦੱਸਿਆ। ਹੁਣੇ ਮੈਂ ਰੀਸੈਂਟਲੀ ਜਰਮਨੀ ਦੇ ਅੰਦਰ ਇੱਕ ਬੱਚਾ ਭੇਜਿਆ, ਵਿਦਇਨ ਅਠਤਾਲੀ ਆਵਰਸ ਦੇ ਅੰਦਰ ਉਹ ਬੱਚੇ ਨੂੰ ਉੱਥੇ ਜਾ ਕੇ ਜੋਬ ਮਿਲ ਗਈ। ਕਿਆ ਓਪਰਚੁਨਿਟੀ ਸਾਨੂੰ ਕੈਨੇਡਾ ਦੇ ਅੰਦਰ ਮਿਲ ਗਈ?
ਕਾਰਨ ਕੀ ਹੈ, ਕੈਨੇਡਾ ਦੇ ਵਿੱਚ ਓਪਰਚੁਨਿਟੀ ਕਿਉਂ ਨਹੀਂ ਹੈਗੀ? ਬੱਚਿਆਂ ਕੋਲ ਸਕਿੱਲ ਨਹੀਂ ਹੈਗਾ ਕਿ ਜਾਂ ਕੰਮ ਨਹੀਂ ਹੈਗਾ?
ਰੈਜ਼ੀਡੈਂਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ। ਹੁਣ ਜਿੱਥੇ ਨੰਬਰ ਆਫ ਜੋਬ ਪਾਉਣ ਵਾਲੇ ਜਿਹੜੇ ਵਿਦਿਆਰਥੀ, ਸਟੂਡੈਂਟਸ, ਜਿਹੜੇ ਐਪਲੀਕੈਂਟ ਹੋਣਗੇ, ਉਹ ਜ਼ਿਆਦਾ ਹੋਣਗੇ ਔਰ ਜੋਬਸ ਘੱਟ ਹੋਣਗੀਆਂ, ਤੇ ਕ੍ਰਾਈਸਿਸ ਤਾਂ ਆਪਣੇ ਆਪ ਹੀ ਆਉਣਗੇ, ਫਾਈਨੈਂਸ਼ੀਅਲੀ ਕ੍ਰਾਈਸਿਸ। ਫਿਰ ਆਪਾਂ ਖਬਰਾਂ ਪੜ੍ਹਦੇ ਹਾਂ ਕਿ ਫਲਾਣੇ ਨੂੰ ਇਹ ਹੋ ਗਿਆ, ਹੋ ਗਿਆ, ਉਹਦੇ ਕਰਕੇ ਐਕਸਪਾਇਰ ਹੋ ਗਿਆ। ਮਤਲਬ ਸਾਨੂੰ ਇੱਥੇ ਬੱਚਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਅਗਰ ਆਪਾਂ ਐਬਰੋਡ ਜਾ ਰਹੇ ਹੈਗੇ ਆ, ਖਾਲੀ ਇਹ ਨਹੀਂ ਕਿ ਮਾਪਿਓ ਦਾ ਪੈਸਾ ਲਵਾ ਦਈਏ, ਕਿ ਪੈਸਾ ਲਵਾਉਣ ਤੋਂ ਬਾਅਦ ਮੈਂ ਉੱਥੇ ਸਰਵਾਈਵ ਕਿੱਦਾਂ ਕਰਨਾ, ਐਜੂਕੇਸ਼ਨ ਮੈਨੂੰ ਕਿੱਦਾਂ ਦੀ ਮਿਲ ਰਹੀ ਹੈ, ਕੁਆਲਿਟੀ ਆਫ ਐਜੂਕੇਸ਼ਨ ਕਿਆ ਹੈਗੀ।
ਕੈਨੇਡਾ ਸਰਕਾਰ ਦੇ ਵੱਲੋਂ ਸਟੱਡੀ ਵੀਜ਼ੇ ਨੂੰ ਲੈ ਕੇ ਬਣਾਏ ਗਏ ਨਵੇਂ ਨਿਯਮਾਂ ਤੋਂ ਬਾਅਦ ਬੱਚਿਆਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੋ ਗਏ ਨੇ। ਸਭ ਤੋਂ ਵੱਡਾ ਸਵਾਲ ਇਹ ਹੋ ਗਿਆ ਕਿ ਜਿੱਥੇ ਬੱਚਿਆਂ ਦੇ ਉੱਪਰ ਪੈਸੇ ਦਾ ਵਾਧੂ ਬੋਝ ਪੈ ਗਿਆ, ਉੱਥੇ ਹੀ ਸੀਟਾਂ ਲਿਮਟਿਡ ਹੋ ਗਈਆਂ ਨੇ, ਤਾਂ ਬੱਚਿਆਂ ਦੇ ਕੋਲ ਹੁਣ ਆਪਸ਼ਨ ਕੀ ਹੈਗੀ ਆ? ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਤਾਂ ਅੱਜ ਇਹਨਾਂ ਤਮਾਮ ਸਵਾਲਾਂ ਦੇ ਉੱਪਰ ਜਵਾਬ ਲਵਾਂਗੇ। ਮੇਰੇ ਨਾਲ ਵਿਜ਼ਨ ਵੇ ਤੋਂ ਪ੍ਰਵੀਨ ਅਰੋੜਾ ਜੀ ਮੌਜੂਦ ਹੈਗੇ ਨੇ, ਜੋ ਪਿਛਲੇ ਸੋਲਾਂ ਸਾਲਾਂ ਤੋਂ ਇਮੀਗ੍ਰੇਸ਼ਨ ਲਾਈਨ ਦੇ ਵਿੱਚ ਕੰਮ ਕਰ ਰਹੇ ਨੇ। ਇਸ ਵੇਲੇ ਕੈਨੇਡਾ ਦੇ ਵਿੱਚ ਕੀ ਹਾਲਾਤ ਹੈਗੇ ਨੇ, ਕੈਨੇਡਾ ਤੋਂ ਇਲਾਵਾ ਯੂਰਪ ਦੇ ਵਿੱਚ ਕੀ ਸਥਿਤੀ ਹੈਗੀ ਆ, ਯੂਰਪ ਤੋਂ ਇਲਾਵਾ ਯੂ ਐਸ ਏ ਦੇ ਵਿੱਚ ਕੀ ਸਥਿਤੀ ਹੈਗੀ ਹੈ, ਕੀ ਬੱਚਿਆਂ ਦੇ ਕੋਲ ਕੋਈ ਹੋਰ ਆਪਸ਼ਨ ਹੈ ਜਾਂ ਕੈਨੇਡਾ ਦੇ ਉੱਪਰ ਹੀ ਜ਼ਿਆਦਾ ਫੋਕਸ ਕਰਨਾ ਚਾਹੀਦਾ ਹੈ? ਤਾਂ ਸਾਰੇ ਸਵਾਲਾਂ ਦੇ ਜਵਾਬ ਲੈਣੇ ਆ। ਤਾਂ ਪ੍ਰਵੀਨ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ jagbani ਟੀਵੀ ਤੇ।
Thank you ਜੀ ਤੁਹਾਡਾ ਬਹੁਤ ਬਹੁਤ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਨਮਸਕਾਰ।
ਪਹਿਲਾ ਸਵਾਲ ਇਹੀ ਕਿ ਕੈਨੇਡਾ ਦੇ ਵਿੱਚ ਇਸ ਵੇਲੇ ਹਾਲਾਤ ਕੀ ਨੇ?
ਦੇਖੋ, ਇਨਸਾਨ ਦੀ ਫਿਤਰਤ ਹੁੰਦੀ ਹੈ ਕਿ ਸਾਡੇ ਉੱਤੇ ਡਿਪੈਂਡ ਕਰਦਾ ਹੈ ਕਿ ਆਪਾਂ ਪੋਜ਼ਿਟਿਵ ਸੋਚਦੇ ਹਾਂ, ਨੈਗੇਟਿਵ ਸੋਚਦੇ ਹਾਂ। ਬੱਚਿਆਂ ਦਾ ਭੰਬਾਰ ਇੰਨੀ ਜ਼ਿਆਦਾ ਹੋ ਗਈ ਸੀ ਕੈਨੇਡਾ ਦੇ ਅੰਦਰ, ਪਿਛਲੇ ਇੱਕ ਸਾਲ ਦੇ ਅੰਦਰ ਉਹਨੇ ਅੱਠ ਲੱਖ ਤੋਂ ਵੱਧ ਬੱਚਿਆਂ ਨੂੰ ਵੀਜ਼ਾ ਦਿੱਤਾ ਤੇ ਨੈਚੁਰਲ ਜਿਹੀ ਗੱਲ ਹੈ, ਜਿੰਨੀ ਉਹਨਾਂ ਦੀ ਕਪੈਸਿਟੀ ਨਹੀਂ ਸੀਗੀ, ਉਹ ਤੋਂ ਵੱਧ ਉਹ ਬੱਚੇ ਲੈ ਚੁੱਕੇ ਹੈਗੇ ਨੇ। ਉਹਨਾਂ ਨੇ ਕੈਪਿੰਗ ਕੀਤੀ, ਜਸਟਿਨ ਟਰੂਡੋ ਜੀ ਦੇ ਪ੍ਰਾਈਮ ਮਿਨਿਸਟਰ ਜਿਹੜੇ ਹੈਗੇ, ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਆਇਆ ਸੀਗਾ, ਉਹਨਾਂ ਨੇ ਕੈਪਿੰਗ ਕੀਤੀ, ਹੋਮ ਕ੍ਰਾਈਸਿਸ ਆ ਗਏ, ਜੀ ਆਈ ਸੀ ਨੂੰ ਦਸ ਹਜ਼ਾਰ ਤੋਂ ਕਰਕੇ ਵੀਹ ਹਜ਼ਾਰ ਛੇ ਸੌ ਪੈਂਤੀ ਕਰਤਾ। ਤੇ ਅੱਜ ਐਸਾ ਨਹੀਂ ਹੈ ਕਿ ਕੈਨੇਡਾ ਨੇ ਵੀਜ਼ਾ ਦੇਣੇ ਬੰਦ ਕਰਤੇ ਜਾਂ ਫਿਰ ਕੁਝ ਦਿੱਕਤ ਆ ਰਹੀ ਹੈ। ਅਗਰ ਓਨੈਸਟਲੀ ਦਸੀਏ ਕਿ ਆਪਾਂ ਡੇਲੀ ਵੀਜ਼ਾ ਲੈ ਰਹੇ ਹੈਗੇ ਆ, ਜਿਹੜੀ ਐਪਲੀਕੇਸ਼ਨਸ ਆਪਾਂ ਲਗਾਈਆਂ ਸੀਗੀਆਂ ਇਕੱਤੀ ਦਸੰਬਰ ਤੱਕ ਦੀ, ਡੇਲੀ ਵੀਜ਼ਾ ਆ ਰਹੇ ਨੇ। ਕੈਨੇਡਾ ਗਵਰਨਮੈਂਟ ਦੀ ਵੀ ਇੱਥੇ ਸੋਚ ਗਲਤ ਨਹੀਂ ਹੈ, ਕਿਉਂਕਿ ਸਾਡੇ ਇੱਕ ਟ੍ਰੈਂਡ ਹੁੰਦਾ ਹੈ ਕਿ ਸਾਰੇ ਬੱਚਿਆਂ ਦਾ ਰੁਝਾਨ ਜਿਹੜਾ ਹੈਗਾ, ਅੱਜ ਹਰ ਬੱਚਾ ਕਹਿੰਦਾ ਮੈਂ ਕੈਨੇਡਾ ਜਾਣਾ ਹੈ, ਕੈਨੇਡਾ ਜਾਣਾ ਹੈ। ਕਿਉਂ? ਪਹਿਲੇ ਤੇ ਛੇ ਈਚ ਚਾਹੀਦਾ ਸੀਗਾ, ਉਹਨਾਂ ਨੇ ਜੋ ਜਿਸ ਟਾਈਮ ਦਾ ਛੇ not less than ਪੰਜ, ਛੇ ਨਾਟ ਚਾਰ ਪੁਆਇੰਟ ਪੰਜ ਤੇ ਵੀ ਆਪਾਂ ਵੀਜ਼ਾ ਲਿੱਤਾ, ਜਿਹਦੇ ਕਰਕੇ ਬੱਚਿਆਂ ਦੀ ਐਪਲੀਕੇਸ਼ਨ ਜਾਂ ਰੁਝਾਨ ਜਿਹੜਾ ਹੈਗਾ ਉਹ ਜ਼ਿਆਦਾ ਕੈਨੇਡਾ ਵੱਲ ਹੋ ਗਿਆ। ਹੁਣ ਉਹ ਨੰਬਰਸ ਨੂੰ ਲਿਮਟਿਡ ਕਰਨ ਵਾਸਤੇ ਉਹਨਾਂ ਨੇ ਸਭ ਤੋਂ ਪਹਿਲਾ ਸਟੈਪ ਲਿਆ, ਦਸ ਹਜ਼ਾਰ ਦੋ ਸੌ ਵੀਹ ਤੋਂ ਵੀਹ ਹਜ਼ਾਰ ਛੇ ਸੌ ਪੈਂਤੀ ਕਰਤਾ ਕਿ ਜੀ ਆਈ ਸੀ ਉਹਨਾਂ ਨੇ ਵਧਾਤੀ। ਨੈਚੁਰਲ ਜਿਹੀ ਗੱਲ ਹੈ, ਸੀਟ ਘੱਟ ਕਰਨ ਦਾ ਤਰੀਕਾ ਹੈਗਾ, ਚੀਜ਼ ਨੂੰ ਮਹਿੰਗੀ ਕਰ ਦੋ ਤੇ ਸੀਟਾਂ ਆਪਣੇ ਆਪ ਬ੍ਰੇਕ ਲੱਗ ਜਾਂਦਾ ਹੈਗਾ। ਫਿਰ ਉਸ ਤੋਂ ਬਾਅਦ ਜਦੋਂ ਨਹੀਂ ਬ੍ਰੇਕ ਲੱਗਿਆ, ਉਹ ਲੱਗਿਆ ਕਿ ਨਹੀਂ, ਹਲੇ ਵੀ ਬੱਚੇ ਰੁਕਣਗੇ ਨਹੀਂ, ਕਿਉਂਕਿ ਪੰਜਾਬੀ ਹੈ ਤੇ ਕੈਨੇਡਾ ਨੂੰ ਵੀ ਪੰਜਾਬ ਦੀ ਤਰ੍ਹਾਂ ਹੀ ਦੇਖਦੇ ਨੇ, ਉਹ ਉੱਥੇ ਹੀ ਜਾਣਾ ਚਾਹੁੰਦੇ ਨੇ। ਉਹਨੇ ਫਿਰ ਨੈਕਸਟ ਕਿਆ ਕੀਤਾ ਕਿ ਜਿਹੜੇ ਵੀ ਪ੍ਰਾਈਵੇਟ ਇੰਸਟੀਟਿਊਸ਼ਨ ਸੀਗੇ, ਜਿਨ੍ਹਾਂ ਨੇ ਗਵਰਨਮੈਂਟ ਕਾਲਜ ਦੇ ਨਾਲ ਪਬਲਿਕ ਔਰ ਪ੍ਰਾਈਵੇਟ ਦਾ ਪਾਰਟਨਰਸ਼ਿਪ ਕਰਕੇ ਓਪਨ ਕੀਤਾ ਸੀਗੇ, ਸੀਟ ਕੈਪਿੰਗ ਨੂੰ ਕਰਨ ਵਾਸਤੇ ਉਹਨਾਂ ਨੇ ਉਹ ਵੀ ਬੰਦ ਕਰਤਾ। ਮਤਲਬ ਅਲਟੀਮੇਟਲੀ ਅੱਜ ਕੈਨੇਡਾ ਦੇ ਅੰਦਰ ਆਪਾਂ ਪੰਜ ਸਾਲ ਪਿੱਛੇ ਜਾ ਕੇ ਖੜੇ ਹੋ ਗਏ, ਜੋ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਹਾਲਾਤ ਹੁੰਦੇ ਸੀਗੇ ਕਿ ਅਗਰ ਬੱਚਾ ਕੈਨੇਡਾ ਜਾਣਾ ਚਾਹੁੰਦਾ ਸੀਗਾ, ਉਹਨੇ ਜਨਵਰੀ ਇਨਟੇਕ ਲੈਣਾ ਤੇ ਉਹਨੂੰ ਦਸੰਬਰ, ਜਨਵਰੀ ਜਾਂ ਫਰਵਰੀ ਦੇ ਵਿੱਚ ਅਪਲਾਈ ਕਰਨਾ ਪਏਗਾ। ਅਗਰ ਅੱਜ ਬੱਚੇ ਸੈਪਟੰਬਰ ਇਨਟੇਕ ਵਾਸਤੇ ਅਪਲਾਈ ਕਰਨਗੇ, ਉਸ ਤੋਂ ਬਾਅਦ ਜਨਵਰੀ ਇਨਟੇਕ ਵਾਸਤੇ ਵੀ ਉਹਨਾਂ ਨੂੰ ਇਮੀਡੀਏਟਲੀ ਅਪਲਾਈ ਕਰਨਾ ਪੈਣਾ। ਈਵਨ ਜਿਸ ਤਰ੍ਹਾਂ ਕਿ ਐਗਜ਼ਾਮਪਲ ਦੇਣਾ ਤੁਹਾਨੂੰ, ਬੋ ਵੈਲੀ ਕਾਲਜ ਹੈ, ਇਸ ਟਾਈਮ ਉਹਦੇ ਕੋਲ ਜਿਹੜੀ ਸੀਟਸ ਹੈਗੀਆਂ ਨੇ ਉਹ ਜਨਵਰੀ ਇਨਟੇਕ ਦੋ ਹਜ਼ਾਰ ਪੱਚੀ ਦੀ ਗੱਲ ਕਰ ਰਹੇ। ਤੇ ਇਸੇ ਤਰੀਕੇ ਨਾਲ ਅਗਰ ਆਪਾਂ ਇਸ ਚੀਜ਼ ਨੂੰ ਦੇਖਦੇ ਹੈਗੇ ਆ ਤੇ ਕੈਨੇਡਾ ਦੇ ਅੰਦਰ ਜਿੰਨਾ ਵੀ ਬੱਚਾ ਹੈ, ਕੈਨੇਡਾ ਗਵਰਨਮੈਂਟ ਨੇ ਬੰਦ ਨਹੀਂ ਕੀਤਾ। ਨੋ ਡਾਊਟ ਉਹਨਾਂ ਨੇ ਕੈਪਿੰਗ ਦੇ ਅੰਦਰ ਆਪਣੀ ਸੀਟਸ ਨੂੰ ਰਿਡਿਊਸ ਕਰਤਾ, ਤੀਹ ਪਰਸੈਂਟ ਉਹਨਾਂ ਨੇ ਸੀਟਾਂ ਰਿਡਿਊਸ ਕੀਤੀਆਂ ਨੇ। ਪਰ ਮੈਂ ਤੇ ਬਿਲਕੁਲ ਨਹੀਂ ਇਹ ਬੋਲਾਂਗਾ ਕਿ ਕੈਨੇਡਾ ਬਿਲਕੁਲ ਬੰਦ ਹੋ ਗਿਆ। ਅਗਰ ਤੁਹਾਡੇ ਕੋਲ ਪੇਇੰਗ ਕੈਪੈਸਿਟੀ ਹੈ, ਫੀਸ ਤੁਸੀਂ ਵੀਹ ਹਜ਼ਾਰ ਛੇ ਸੌ ਪੈਂਤੀ, ਸਾਲ ਦੀ ਫੀਸ ਅਠਾਰਾਂ ਤੋਂ ਵੀਹ ਹਜ਼ਾਰ ਡਾਲਰ ਦੇ ਸਕਦੇ ਹੈਗੇ ਹੋ, ਸੀਟਸ ਅਵੇਲੇਬਿਲਟੀ ਵਿਜ਼ਨ ਵੇ ਕੋਲ ਅੱਜ ਵੀ ਹੈਗੀ ਹੈ, ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਬਟ ਇੱਥੇ ਜਿਨ੍ਹਾਂ ਦੀ ਕਪੈਸਿਟੀ, ਹੁਣ ਪਹਿਲੇ ਬੱਚਾ ਜਿਹੜਾ ਸੀਗਾ ਲੋ ਇਨਵੈਸਟਮੈਂਟ ਨਾਲ ਜਾਂਦਾ ਸੀ, ਅੱਜ ਬੱਚਾ ਜਾਏਗਾ ਲਗਭਗ ਪੱਚੀ, ਛੱਬੀ, ਸਤਾਈ, ਅਠਾਈ ਲੱਖ ਰੁਪਏ, ਤੀਹ ਲੱਖ ਰੁਪਏ ਦਾ ਬਜਟ ਤੁਸੀਂ ਆਪਣਾ ਕੰਸੀਡਰ ਕਰਕੇ ਚੱਲੋ। ਅਗਰ ਤੁਹਾਡੇ ਕੋਲ ਇੰਨੀ ਪੇਇੰਗ ਕੈਪੈਸਿਟੀ ਨਹੀਂ ਹੈਗੀ, ਲੋ ਫੀਸ ਦੇ ਨਾਲ ਤੁਸੀਂ ਜਾਣਾ ਚਾਹੁੰਦੇ ਹੈਗੇ ਹੋ, ਫਿਰ ਮੇਰੇ ਖਿਆਲ ਨਾਲ ਤੁਹਾਨੂੰ ਪਲਾਨ ਬੀ ਵੱਲ ਚਲੇ ਜਾਣਾ ਚਾਹੀਦਾ।
ਪਲਾਨ ਬੀ ਹੈ ਕੀ?
ਪਲਾਨ ਬੀ ਦੀ ਅਗਰ ਆਪਾਂ ਗੱਲ ਕਰੀਏ, Vision Way Australia, New Zealand, U K, Canada, U S A ਔਰ ਯੂਰਪ ਦੇ ਅੰਦਰ ਪਿਛਲੇ ਸੋਲਾਂ ਸਾਲ ਤੋਂ ਸਰਵਿਸਿਜ਼ ਪ੍ਰੋਵਾਈਡ ਕਰ ਰਿਹਾ। ਪਹਿਲਾਂ ਮੈਂ ਪਲਾਨ ਬੀ ਦੀ ਗੱਲ ਕਰਾਂ, ਜਿਹੜੇ ਬੱਚੇ ਕੈਨੇਡਾ ਜਾਣਾ ਚਾਹੁੰਦੇ ਸੀਗੇ, ਉਹਨਾਂ ਦਾ ਪੱਚੀ, ਛੱਬੀ, ਸਤਾਈ, ਅਠਾਈ ਲੱਖ ਰੁਪਏ ਖਰਚਾ ਆਉਂਦਾ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਇੱਕ ਯੂ ਐਸ ਏ ਦਾ ਅਟੈਂਪਟ ਜ਼ਰੂਰ ਲੈਣਾ ਚਾਹੀਦਾ। ਅਗਰ ਮੰਨ ਲਓ, ਦੇਖੋ, ਇੱਕ ਚੀਜ਼ ਬੜੀ ਕਲੀਅਰ, ਛੇ ਬੈਂਡ ਨੇ ਤੁਹਾਡੇ ਓਵਰਆਲ ਔਰ ਇੱਕ ਚੋਂ ਪੰਜ ਨੇ ਜਾਂ ਦੋਵਾਂ ਚੋਂ ਸਾਢੇ ਪੰਜ ਹੈਗੇ ਨੇ। ਅਗਰ ਆਪਾਂ ਗੱਲ ਕਰੀਏ ਕਿ ਸਾਨੂੰ ਸੀਟ ਕੈਨੇਡਾ ਦੇ ਅੰਦਰ ਮਿਲ ਜੇਗੀ, ਹੁਣ ਕੈਨੇਡਾ ਦੇ ਅੰਦਰ ਜਿਹੜੀ ਸੀਟ ਮਿਲੇਗੀ ਉਹ ਮੈਰਿਟ ਬੇਸ ਤੇ ਮਿਲੇਗੀ ਜਾਂ ਬੈਚਲਰ ਡਿਗਰੀ ਵਾਸਤੇ ਮਿਲੇਗੀ ਤੁਹਾਨੂੰ ਸੀਟ। ਤੁਹਾਨੂੰ ਤਿੰਨ ਸਾਲ ਉੱਥੇ ਜਾ ਕੇ ਪੜ੍ਹਨਾ ਪਏਗਾ। ਅਗਰ ਛੇ not less than five point five band ਨੇ, ਤੁਸੀਂ ਇੱਕ ਤਰਫ ਕੈਨੇਡਾ ਦੀ ਐਪਲੀਕੇਸ਼ਨ ਆਪਣੀ ਲਗਾਓ ਔਰ ਦੂਸਰੀ ਤਰਫ ਯੂ ਐਸ ਏ ਦੀ ਐਪਲੀਕੇਸ਼ਨ ਆਪਣੀ ਲਗਾਓ, ਕਿਉਂਕਿ ਯੂ ਐਸ ਏ ਦੇ ਅੰਦਰ ਤੁਸੀਂ ਪਿਛਲੇ ਇੱਕ ਸਾਲ ਦਾ ਰੁਝਾਨ ਦੇਖ ਲਓ, ਯੂ ਐਸ ਏ ਨੇ ਲਗਭਗ ਅੱਠ ਲੱਖ ਦੇ ਆਸ-ਪਾਸ ਵੀਜ਼ਾ ਦਿੱਤਾ ਹੈ ਔਰ ਕਰੀਬ ਕਰੀਬ ਦੋ ਢਾਈ ਲੱਖ ਰੁਪਏ ਸਾਡੇ ਦੋ ਦੋ ਢਾਈ ਲੱਖ ਜਿਹੜਾ ਬੱਚਾ ਹੈਗਾ ਸਾਡੇ ਨਾਰਥ ਇੰਡੀਆ ਤੋਂ ਵੀ ਗਿਆ। ਅਗਰ ਆਪਾਂ ਓਵਰਆਲ ਓਪਰਚੁਨਿਟੀ ਦੀ ਗੱਲ ਕਰੀਏ ਕਿ ਅਗਰ ਕੈਨੇਡਾ ਨੇ ਡੋਰ ਥੋੜੇ ਆਪਣੇ ਸਕਰੀਨਸ ਕੀਤੇ ਨੇ, ਤਾਂ ਯੂ ਐਸ ਏ ਨੇ ਆਪਣੇ ਡੋਰ ਵੀ ਓਪਨ ਕੀਤੇ ਨੇ ਤੇ ਔਰ ਲੋ ਫੀਸ ਦੇ ਨਾਲ, ਲੋ ਬਜਟ ਦੇ ਨਾਲ। ਮਤਲਬ ਜਿੱਥੇ ਤੁਸੀਂ ਪੱਚੀ, ਛੱਬੀ, ਸਤਾਈ ਲੱਖ ਰੁਪਏ ਕੈਨੇਡਾ ਦੇ ਅੰਦਰ ਲਗਾਉਂਦੇ ਹੋ, ਯੂ ਐਸ ਏ ਦੇ ਅੰਦਰ ਤੁਸੀਂ ਦਸ ਲੱਖ, ਬਾਰਾਂ ਲੱਖ, ਚੌਦਾਂ ਲੱਖ, ਪੰਦਰਾਂ ਲੱਖ, ਨੌ ਲੱਖ ਰੁਪਏ। It depend on your, ਤੁਸੀਂ ਫੰਡ ਦਿਖਾਣੇ ਨੇ, ਆਪਣੀ ਫੀਸਿਸ ਪੇ ਕਰਨੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਯੂ ਐਸ ਏ ਜਿਹੜਾ ਵੀਜ਼ਾ ਦਿੰਦਾ ਹੈਗਾ, ਟੋਟਲੀ ਤੁਹਾਡੀ ਪ੍ਰੈਜੈਂਟੇਸ਼ਨ ਦੇ ਉੱਤੇ ਹੈ। ਫੋਰਚੂਨੇਟਲੀ ਅਗਰ ਅਨਫੋਰਚੂਨੇਟਲੀ ਤੁਸੀਂ ਪਹਿਲੀ ਵਾਰ ਕਲੀਅਰ ਨਹੀਂ ਕਰ ਪਾਏ, then you have second chance, third chance, fourth chance. ਤੇ ਔਨ ਔਰ ਐਵਰੇਜ ਤੁਸੀਂ ਦੇਖੋਗੇ, ਅਗਰ ਇੱਕ ਟਾਈਮ ਤੇ ਸੌ ਬੱਚਾ ਅਪਲਾਈ ਕਰਦਾ ਹੈ, ਉਹ ਵੀਹ ਤੋਂ ਪੱਚੀ ਬੱਚਿਆਂ ਨੂੰ ਵੀਜ਼ਾ ਦਿੰਦੇ ਨੇ। ਸੈਕਿੰਡ ਅਟੈਂਪਟ ਵਿੱਚ ਜਾਓਗੇ, ਫਿਰ ਵੀਹ ਤੋਂ ਪੱਚੀ ਨੂੰ ਦੇਣਗੇ। ਇਸੇ ਤਰੀਕੇ ਨਾਲ ਆਪਾਂ ਆਪਣਾ ਪਰਸੈਂਟੇਜ ਜਿਹੜਾ ਹੈਗਾ ਲਾਸਟ ਵਿੱਚ ਵੀਜ਼ਾ ਲੈ ਕੇ ਕਰ ਸਕਦੇ ਹਾਂ। ਔਰ ਇਹ ਟ੍ਰੈਂਡ ਖਾਲੀ ਅੱਜ ਯੂ ਐਸ ਏ ਦਾ ਜਿਹੜਾ ਟ੍ਰੈਂਡ ਹੈਗਾ, ਇੱਕ ਟਾਈਮ ਤੇ ਕੈਨੇਡਾ ਦਾ ਵੀ ਸੇਮ ਟ੍ਰੈਂਡ ਹੁੰਦਾ ਸੀਗਾ। ਜਿਸ ਟਾਈਮ ਤੇ ਕੈਨੇਡਾ ਦੇ ਅੰਦਰ ਮੰਨ ਲਓ ਬੱਚੇ ਦਾ ਵੀਜ਼ਾ ਰਿਫਿਊਜ਼ ਹੋ ਗਿਆ, ਆਪਾਂ ਦੁਬਾਰਾ ਲਗਾਉਂਦੇ ਸੀ ਫਾਈਲ, ਉਹਨੂੰ ਵੀਜ਼ਾ ਮਿਲ ਜਾਂਦਾ ਸੀ, ਨਹੀਂ ਮਿਲਦਾ ਸੀ ਤੀਸਰੀ ਵਾਰ ਮਿਲਦਾ ਸੀ, ਨਹੀਂ ਮਿਲਦਾ ਸੀ ਚੌਥੀ ਵਾਰ ਮਿਲਦਾ ਸੀਗਾ। ਅੱਜ ਤੁਸੀਂ ਇਹ ਦੇਖੋ, ਸੇਮ ਪੈਟਰਨ ਤੇ ਯੂ ਐਸ ਏ ਚੱਲ ਰਿਹਾ ਹੈ। ਯੂ ਐਸ ਏ ਵੀ ਬੱਚੇ ਲੈਣਾ ਚਾਹੁੰਦਾ ਹੈ, ਫਾਈਨੈਂਸ਼ੀਅਲੀ ਉਹ ਵੀ ਆਪਣੇ ਆਪ ਨੂੰ ਸਾਊਂਡ ਕਰਨਾ ਚਾਹੁੰਦਾ ਹੈ। ਤੇ ਸਾਡੇ ਕੋਲ ਕੈਨੇਡਾ ਦਾ ਅਗਰ ਡੋਰ ਕਿਤੇ ਸੀਟਸ ਘੱਟ ਹੋਈਆਂ ਨੇ, ਡੋਰ ਕਲੋਜ਼ ਨਹੀਂ ਹੋਏ, ਸੀਟ ਘੱਟ ਹੋਈਆਂ ਨੇ, ਤੇ ਸਾਨੂੰ ਯੂ ਐਸ ਏ ਵੱਲ ਆਪਣਾ ਮੁਖ ਜਿਹੜਾ ਹੈਗਾ ਕਰ ਲੈਣਾ ਚਾਹੀਦਾ ਹੈ।
ਅੱਛਾ ਪ੍ਰਵੀਨ ਜੀ, ਲੰਬਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ, ਪਲਾਨ ਏ ਵੀ ਦੱਸਤਾ ਤੁਸੀਂ ਤੇ ਪਲਾਨ ਬੀ ਵੀ ਦੱਸਤਾ।
ਜੀ ਜੀ ਜੀ
ਤੁਹਾਡੀ ਇੰਡਸਟਰੀ 'ਚ ਗੁੰਮਰਾਹ ਬਹੁਤ ਹੁੰਦੇ ਨੇ ਬੱਚੇ। ਇਮਾਨਦਾਰੀ ਨਾਲ ਦੱਸਿਓ ਕਿ ਅੱਜ ਕੈਨੇਡਾ ਕਿਹੜੇ ਬੱਚੇ ਨੂੰ ਜਾਣਾ ਚਾਹੀਦਾ ਤਾਂ ਜੋ ਖੱਜਲ ਖੁਆਰ ਨਾ ਹੋਵੇ, ਕਿਉਂਕਿ ਕਈ ਵਾਰੀ ਬੱਚਾ ਕਿਤੇ ਫਾਈਲ ਲਗਾ ਕੇ ਆਉਂਦਾ, ਰਿਫਿਊਜ਼ਲ ਆ ਜਾਂਦੀ ਹੈ, ਦੂਜੇ ਏਜੰਟ ਕੋਲ ਜਾਂਦਾ ਤਾਂ ਉਹ ਅੱਗੋਂ ਕਹਿ ਦਿੰਦਾ ਕਿ ਯਾਰ ਤੇਰੀ ਤਾਂ ਫਾਈਲ ਲੱਗਣੀ ਨਹੀਂ ਸੀ, ਤੂੰ ਲਵਾਈ ਕਿਉਂ ਕੈਨੇਡਾ ਦੀ? ਇਹਨਾਂ ਚੀਜ਼ਾਂ ਤੋਂ ਬੱਚੇ ਬਚਣ ਕਿਵੇਂ?
ਦੇਖੋ, ਆਪਾਂ ਵਪਾਰਿਕ ਬੰਦੇ ਹੈਗੇ ਆ। ਆਪਾਂ ਕਦੀ ਵੀ ਇਹ ਨਹੀਂ ਕਹਿੰਦੇ ਕਿ ਤੁਸੀਂ ਕੈਨੇਡਾ ਨਾ ਜਾਓ ਜਾਂ ਆਸਟ੍ਰੇਲੀਆ ਜਾਓ, ਯੂ ਐਸ ਏ ਜਾਓ। ਲੋਕੀ ਕਹਿਣਗੇ ਜੀ ਜਿਹਦੇ ਜ਼ਿਆਦਾ ਫਾਇਦਾ ਹੁੰਦਾ ਆਪਾਂ ਉਹਦੇ 'ਚ ਭੇਜਦੇ ਹੈਗੇ ਆ। ਐਸਾ ਨਹੀਂ ਹੈਗਾ। ਸੋਲਾਂ ਸਾਲ ਹੋ ਗਏ ਸਾਨੂੰ ਇਸ ਇੰਡਸਟਰੀ ਦੇ ਅੰਦਰ।
ਔਰ ਮੋਰ ਦੈਨ ਐਕਸਪੈਕਟੇਸ਼ਨਸ ਆਪਾਂ ਵੀਜ਼ਾ ਲਿੱਤੇ ਹੈਗੇ ਨੇ। ਮੈਂ ਓਪਨਲੀ ਤੁਹਾਨੂੰ ਬੋਲਦਾ ਕਿ ਅਗਰ ਤੁਹਾਡੇ ਫੈਮਿਲੀ ਸੈਟਲਮੈਂਟ ਅੱਛੀ ਹੈਗੀ ਹੈ, ਤੁਹਾਡੇ ਰਿਲੇਟਿਵ ਉੱਥੇ ਹੈਗੇ ਨੇ, ਤੁਹਾਡੀ ਪੇਇੰਗ ਕਪੈਸਿਟੀ ਹੈਗੀ ਹੈ, ਉਹ ਨੈਕਸਟ ਈਅਰ ਦੀ ਫੀਸ ਤੁਹਾਡੀ ਤੁਹਾਡੇ ਪੇਰੈਂਟਸ ਪੇ ਕਰ ਸਕਦੇ ਹੈਗੇ ਨੇ, ਤੇ ਫਿਰ ਤੁਹਾਨੂੰ ਕੈਨੇਡਾ ਜਾਣ ਵਿੱਚ ਕੋਈ ਇਤਰਾਜ਼ ਨਹੀਂ ਹੈਗਾ, ਤੁਹਾਨੂੰ ਚਲੇ ਜਾਣਾ ਚਾਹੀਦਾ। ਬਟ ਮਾਰਕੀਟ ਦੇ ਅੰਦਰ ਕਿਆ ਚੱਲਦਾ ਹੈਗਾ, ਦੇਖੋ, ਜਿਸ ਟਾਈਮ ਤੇ ਕੋਈ ਕੰਟਰੀ ਨਹੀਂ ਚੱਲ ਰਹੀ ਹੁੰਦੀ, ਹਮੇਸ਼ਾ ਮੈਂ ਆਪਣੇ ਸ਼ੋਜ਼, ਅਦਰ ਸ਼ੋਜ਼ ਦੇ ਅੰਦਰ ਵੀ ਬੋਲਦਾ ਕਿ ਫਿਰ ਕੰਸਲਟੈਂਟ ਕਿਆ ਕਰਦੇ ਨੇ, ਨਵੀਂ ਨਵੀਂ ਸਕੀਮਾਂ ਲੈ ਕੇ ਆਉਂਦੇ ਨੇ ਕਿ ਤੁਸੀਂ ਇਹ ਇਹਦੇ ਚ ਆ ਜਾਓ, ਇਹਦੇ ਚ ਆ ਜਾਓ, ਇਹਦੇ ਚ ਆ ਜਾਓ। ਉਹਨਾਂ ਦਾ ਸੋਲ ਪਰਪਸ ਕੀ ਹੈਗਾ ਕਿ ਕਿਸੇ ਤਰੀਕੇ ਨਾਲ ਜੋ ਆਪਾਂ ਖਰਚੇ ਬੰਧੇ ਹੋਏ ਨੇ ਆਪਣੇ, ਪਹਿਲੇ ਆਪਾਂ ਖਰਚੇ ਕੱਢ ਲਈਏ ਕਿਸੇ ਤਰੀਕੇ, ਚਾਹੇ ਉਹ ਵਿਜ਼ਟਰ ਵੀਜ਼ਾ ਤੇ ਕੱਢੀਏ, ਚਾਹੇ ਉਹ ਟੂਰਿਸਟ ਵੀਜ਼ਾ ਤੇ ਕੱਢੀਏ, ਚਾਹੇ ਨਵੀਂ ਸਕੀਮ ਦੇ ਕੇ ਕੱਢੀਏ, ਜਿਵੇਂ ਮਰਜ਼ੀ। ਇੱਥੇ ਤੁਹਾਨੂੰ ਆਪਣਾ ਪਰਖਣਾ ਪਏਗਾ ਕਿ ਕਿਹੜਾ ਕੰਸਲਟੈਂਟ ਸਹੀ ਹੈ ਤੇ ਕਿਹੜਾ ਕੰਸਲਟੈਂਟ ਗਲਤ ਹੈ। ਅਗਰ ਆਪਾਂ ਸੋਲਾਂ ਸਾਲ ਤੋਂ ਇਹ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ ਤੇ ਕਿਸੇ ਨਾ ਕਿਸੇ ਟਰਸਟ ਦੇ ਉੱਤੇ ਮਾਰਕੀਟ ਦੇ ਅੰਦਰ ਬੈਠੇ ਹੋਣੇ ਆ, ਜਿਹਦੇ ਕਰਕੇ ਆਪਾਂ ਪ੍ਰੋਵਾਈਡ ਕਰ ਰਹੇ ਹਾਂ। ਮੇਰੀ ਕਿਸੇ ਵੀ ਬ੍ਰਾਂਚ ਦੇ ਅੰਦਰ ਪੇਮੈਂਟ ਕਲੈਕਸ਼ਨ ਦਾ ਟਾਰਗੇਟ ਨਹੀਂ ਹੈਗੇ ਕਿ ਅੱਜ ਸ਼ਾਮ ਨੂੰ ਸਾਨੂੰ ਇੰਨੀ ਕਲੈਕਸ਼ਨ ਚਾਹੀਦੀ, ਇੰਨੀ ਕਲੈਕਸ਼ਨ ਚਾਹੀਦੀ, ਜੋ ਕਿ ਅਦਰ ਕੰਪਨੀਆਂ ਦੇ ਅੰਦਰ ਤੁਹਾਨੂੰ ਇਹ ਟ੍ਰੈਂਡ ਮਿਲਦਾ ਹੈਗਾ ਕਿ ਅਗਰ ਤੁਸੀਂ ਆਏ ਹੋ ਤੇ ਤੁਹਾਡੀ ਜੇਬ ਵਿੱਚ ਕੀ ਹੈਗਾ ਉਹ ਕਢਾ ਲਈਏ। ਟ੍ਰੇਨਡ ਸਟਾਫ ਇਸ ਤਰੀਕੇ ਨਾਲ ਕੀਤਾ ਹੈਗਾ। ਸਾਡਾ ਸੋਲ ਪਰਪਸ ਤੁਹਾਨੂੰ ਸਹੀ ਗਾਈਡੈਂਸ ਦੇ ਕੇ ਤੁਸੀਂ Australia, New Zealand, U K, Canada ਔਰ ਯੂਰਪ ਔਰ ਯੂ ਐਸ ਏ ਕਿਸੇ ਵੀ ਕੰਟਰੀ ਦੇ ਅੰਦਰ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਜਿੱਥੇ ਵਾਸਤੇ ਤੁਸੀਂ ਐਲੀਜੀਬਲ ਹੋ, ਸਾਡੀ ਔਰ ਸਾਡੀ ਟੀਮ ਜਿਹੜੀ ਹੈ ਤੁਹਾਨੂੰ ਉਹਦੇ ਬਾਰੇ ਹੀ ਕਾਉਂਸਲ ਕਰੇਗੀ। ਐਸੀ ਪ੍ਰੈਕਟਿਸ ਨਹੀਂ ਕੀਤੀ ਜਾਏਗੀ ਕਿ ਤੁਸੀਂ ਐਲੀਜੀਬਲ ਨਹੀਂ ਹੈਗੇ ਔਰ ਤੁਹਾਨੂੰ ਫਿਰ ਵੀ ਆਪਾਂ ਮਿਸਗਾਈਡ ਕਰਕੇ ਉਸ ਕੰਟਰੀ ਵੱਲ ਲਟਕਾ ਕੇ ਰੱਖੀਏ, ਚਾਰ ਛੇ ਮਹੀਨੇ ਬਾਅਦ ਤੁਹਾਨੂੰ ਮਨਾ ਕਰ ਦਈਏ, ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਏ ਜਿਹੜਾ ਹੈਗਾ, ਲੋ ਜੀ ਇਹ ਤੇ ਖਤਮ ਹੋ ਗਿਆ ਜੀ, ਆਪਾਂ ਤੇ ਅਪਲਾਈ ਕਰਤਾ ਸੀਗਾ, ਤੁਹਾਡਾ ਵੀਜ਼ਾ ਨਹੀਂ ਆਇਆ। ਸਾਡੀ ਜ਼ਿੰਮੇਵਾਰੀ ਬੀਇੰਗ ਏ ਕੰਸਲਟੈਂਟ ਇਹ ਬਣਦੀ ਏ, ਅੱਜ ਤੁਸੀਂ ਅਗਰ ਸਾਡੇ ਕੋਲ ਪਹੁੰਚਦੇ ਹੋ, ਆਪਾਂ ਤੁਹਾਨੂੰ ਸਹੀ ਰਸਤਾ ਦਿਖਾਈਏ ਕਿ ਤੁਸੀਂ ਇਸ ਕੰਟਰੀ ਵਾਸਤੇ ਐਲੀਜੀਬਲ ਹੋ, ਇਸ ਕੋਰਸ ਵਾਸਤੇ ਐਲੀਜੀਬਲ ਹੋ, ਇਹ ਸਟੱਡੀ ਨੂੰ ਕਰਨ ਤੋਂ ਬਾਅਦ ਤੁਹਾਨੂੰ ਇਹ ਆਪਸ਼ਨ ਮਿਲ ਜਾਣਗੇ। ਤੇ ਉਸ ਹਿਸਾਬ ਨਾਲ ਸਾਨੂੰ ਆਪਾਂ ਹਮੇਸ਼ਾ ਕਾਉਂਸਲ ਕਰਦੇ ਹੈਗੇ ਆ ਬੱਚਿਆਂ ਦੀ। ਜੇ ਸਾਡਾ ਮੋਟਿਵ ਇਹ ਨਹੀਂ ਹੈਗਾ ਕਿ ਪੈਸੇ ਇਕੱਠੇ ਕਰੋ, ਭਾੜੀ ਜਾਏ ਦੁਨੀਆ ਜਾਂ ਭਾੜੀ ਜਾਏ ਕਸਟਮਰ, ਸਾਡਾ ਇਹ ਟ੍ਰੈਂਡ ਨਹੀਂ ਹੈਗਾ।
ਇਹੀ ਗੱਲ ਆ, ਇੱਕ ਸਕੀਮ ਬੜੀ ਅੱਜ ਕੱਲ੍ਹ ਚੱਲ ਰਹੀ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ, ਨੋ ਫੀਸ ਨੋ ਵੀਜ਼ਾ। ਇਹ ਸਕੀਮ ਤਾਂ ਚਲਾ ਦਿੱਤੀ ਜਾਂਦੀ ਹੈ, ਪਰ ਬੱਚੇ ਕਹਿੰਦੇ ਨੇ ਕਿ ਸਾਡੇ ਕੋਲ ਫਾਈਲ ਚਾਰਜ ਦੇ ਨਾਂ ਤੇ ਬਾਅਦ ਚ ਕਈ ਪੈਸੇ ਲੈ ਲੈਂਦੇ ਨੇ।
ਤਾਂ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਹੈਗਾ। ਨੋ ਵੀਜ਼ਾ ਨੋ ਲੋਸ, ਇਹ ਸਕੀਮ ਸਭ ਤੋਂ ਪਹਿਲੇ ਆਪਾਂ ਇੰਟਰੋਡਿਊਸ ਕੀਤੀ ਔਰ ਇਹਦੇ ਅੰਦਰ ਕੀ ਸੀਗਾ? ਤੁਸੀਂ ਆਪਣੀ ਮਰਜ਼ੀ ਦੀ ਯੂਨੀਵਰਸਿਟੀ ਲਓ, ਮਰਜ਼ੀ ਦਾ ਕਾਲਜ ਲਓ, ਤੁਸੀਂ ਕੋਈ ਵੀ ਐਮਬੈਸੀ ਫੀਸ ਦੇ ਨਾਮ ਤੇ, ਕੋਈ ਵੀ ਮੰਨ ਲਓ ਯੂ ਐਸ ਏ ਕਰ ਰਹੇ ਹੋ, ਸਰਵਿਸ ਫੀਸ ਦੇ ਨਾਮ ਤੇ, ਐਪਲੀਕੇਸ਼ਨ ਫੀਸ ਦੇ ਨਾਮ ਤੇ, ਕਾਲਜ ਦੀ ਫੀਸ ਦੇ ਨਾਮ ਤੇ, ਜੀ ਆਈ ਸੀ ਦੇ ਨਾਮ ਤੇ ਕੋਈ ਪੈਸਾ ਪੇ ਨਹੀਂ ਕਰਨਾ। ਤੁਸੀਂ ਪੇ ਨਹੀਂ ਕਰਨਾ, ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਵੀ ਪੇ ਨਹੀਂ ਕਰ ਰਹੇ। ਜੋ ਜੈਨੂਅਲੀ ਖਰਚਾ ਆਏਗਾ, ਜੋ ਤੁਸੀਂ ਕਰਨਾ ਹੈ, ਉਹੀ ਆਪਾਂ ਕਰ ਰਹੇ ਹੈਗੇ ਹਾਂ। It's a investment.
ਇਨਵੈਸਟਮੈਂਟ ਕਰਕੇ ਅਗਰ ਤੁਹਾਡਾ ਆਪਾਂ Risk ਕਵਰ ਕਰਵਾ ਦਿੰਨੇ ਹੈਗੇ ਆ, ਸਾਡੇ ਕੋਲ ਫਾਈਨੈਂਸਰਸ ਹੈਗੇ ਨੇ ਜਿਹੜੇ ਇਨਵੈਸਟਮੈਂਟ ਕਰਦੇ ਨੇ, ਉਹਦੇ 'ਚ ਮਤਲਬ ਇਹ ਨਹੀਂ ਹੈ ਕਿ ਆਪਾਂ ਦੱਸਿਆ ਤੁਹਾਨੂੰ ਕੁਝ ਹੋਰ ਤੇ ਕੀਤਾ ਕੁਝ ਹੋਰ। ਸਾਡੇ ਇੱਥੇ ਤੁਸੀਂ ਅਗਰ ਇਹ ਸਕੀਮ ਲੈਂਦੇ ਹੈਗੇ ਹੋ, no visa no loss scheme, ਇਹਦੇ ਅੰਦਰ ਸਿਰਫ ਆਪਾਂ ਦਸ ਹਜ਼ਾਰ ਛੇ ਸੌ ਵੀਹ ਰੁਪਏ, ਓਪਨਲੀ ਤੁਹਾਡੇ ਚੈਨਲ ਦੇ ਥਰੂ ਮੈਂ ਬੋਲ ਰਿਹਾ, ਦਸ ਹਜ਼ਾਰ ਛੇ ਸੌ ਵੀਹ ਰੁਪਏ ਚਾਰਜ ਕਰਾਂਗੇ ਇਨ ਕੇਸ ਅਗਰ ਤੁਹਾਡਾ ਵੀਜ਼ਾ ਅਪਰੂਵ ਨਹੀਂ ਹੁੰਦਾ। ਕੁਝ ਟਰਮਸ ਐਂਡ ਕੰਡੀਸ਼ਨਸ ਹੈਗੀਆਂ ਨੇ। ਵੀਜ਼ਾ ਅਪਰੂਵ ਨਹੀਂ ਹੁੰਦਾ ਤੇ ਦਸ ਹਜ਼ਾਰ ਛੇ ਸੌ ਵੀਹ ਰੁਪਏ ਮੇਰੀ ਰਿਕਾਰਡਿੰਗ ਸੰਭਾਲ ਲਿਓ, ਇਹ ਵੀ ਤੁਹਾਨੂੰ ਮੈਂ ਹੱਥ ਜੋੜ ਕੇ ਤੁਹਾਡਾ ਵਾਪਿਸ ਕਰ ਦਾਂਗਾ। ਹੁਣ ਇਸ ਤੋਂ ਵੱਡਾ ਚੈਲੰਜ ਤਾਂ ਆਪਾਂ ਕੁਝ ਹੋਰ ਦੇ ਹੀ ਨਹੀਂ ਸਕਦੇ ਸਰ। ਸਾਡਾ ਇਹ ਨਹੀਂ ਆ ਕਿ ਇੱਕ ਵਾਰ ਕਸਟਮਰ ਆ ਗਿਆ, ਦਸ ਹਜ਼ਾਰ ਛੇ ਸੌ ਵੀਹ ਲੈ ਲਓ, ਨੋ ਵੀਜ਼ਾ ਨੋ ਲੋਸ ਦੇ ਵਿੱਚ ਲੱਖ ਡੇਢ ਲੱਖ ਜੋ ਨਿਕਲਦਾ ਕੱਢ ਲਓ, ਬਾਕੀ ਬਾਅਦ ਚ ਦੇਖਾਂਗੇ, ਨਹੀਂ ਵੀਜ਼ਾ ਲੱਗੇਗਾ ਸਰ, ਸਾਡੀ ਤਾਂ ਸਰਵਿਸ ਹੀ ਸੀਗੀ, ਆਪਾਂ ਆਪਣੇ ਕੋਲੋਂ ਥੋੜ੍ਹਾ ਕੀਤਾ। ਜਦੋਂ ਆਪਾਂ ਨੋ ਵੀਜ਼ਾ ਨੋ ਲੋਸ ਦੇ ਰਹੇ ਹਾਂ ਤੇ ਉਹਦਾ ਮਤਲਬ ਕਸਟਮਰ ਨੂੰ ਵੀ ਸਮਝਣਾ ਚਾਹੀਦਾ ਕਿ ਅਗਰ ਵੀਜ਼ਾ ਨਹੀਂ ਤਾਂ ਪੈਸੇ ਨਹੀਂ। ਵਿਜ਼ਨ ਵੇ ਦਾ ਮਤਲਬ, ਆਪਾਂ ਇਹ ਆਪਣਾ ਸਲੋਗਨ ਲਾਇਆ, ਵਿਜ਼ਨ ਵੇ ਦਾ ਮਤਲਬ ਵੀਜ਼ਾ। ਆਪਾਂ ਐਪਲੀਕੇਸ਼ਨ ਉਹ ਪਕੜਾਂਗੇ, ਤੁਹਾਨੂੰ ਕੰਟਰੀ ਉਹ ਐਡਵਾਈਜ਼ ਕਰਾਂਗੇ ਜਿਹਦੇ 'ਚ ਆਪਾਂ ਵੀਜ਼ਾ ਲੈ ਪਾਵਾਂਗੇ। ਅਗਰ ਮੈਨੂੰ ਪਤਾ ਹੈ ਕਿ ਮੈਂ ਕੈਨੇਡਾ ਦਾ ਵੀਜ਼ਾ ਨਹੀਂ ਲੈ ਪਾਵਾਂਗਾ, ਯੂ ਐਸ ਏ ਵੀਜ਼ਾ ਨਹੀਂ ਲੈ ਪਾਵਾਂਗਾ, ਯੂਰਪ ਦਾ ਵੀਜ਼ਾ ਨਹੀਂ ਕੱਢ ਪਾਵਾਂਗਾ ਜਾਂ ਯੂਕੇ ਦਾ ਨਹੀਂ ਕੱਢ, ਮੈਂ ਤੁਹਾਨੂੰ ਐਡਵਾਈਜ਼ ਨਹੀਂ ਕਰਾਂਗਾ। ਮੇਰੀ ਜ਼ਿੰਮੇਵਾਰੀ ਤਾਂ ਇਹ, ਤੁਸੀਂ ਸਾਡੇ ਤੇ ਅੱਖਾਂ ਬੰਦ ਕਰਕੇ ਟਰਸਟ ਤੇ ਆਉਂਦੇ ਹੋ ਕਿ ਕੰਸਲਟੈਂਟ ਜੋ ਬੋਲ ਰਿਹਾ ਸੱਚ ਬੋਲ ਰਿਹਾ, ਡਾਕਟਰ ਜੋ ਬੋਲਦਾ ਸੱਚ ਬੋਲਦਾ, ਵਕੀਲ ਜੋ ਬੋਲਦਾ ਸੱਚ ਬੋਲਦਾ। ਸਾਨੂੰ end of the day trust ਕਰਨਾ ਪਏਗਾ। ਸੇਮ ਸਾਡੀ ਸਟ੍ਰੈਟਜੀ ਹੈਗੀ ਏ। ਤੁਸੀਂ ਅਗਰ ਸਾਡੇ ਤੇ ਭਰੋਸਾ ਰੱਖ ਰਹੇ ਹੋ, ਆਪਾਂ ਮਾਣ ਨਾਲ ਕਹਿੰਦੇ ਕਿ ਤੁਹਾਡਾ ਭਰੋਸਾ ਨਹੀਂ ਟੁੱਟਣ ਦਾਂਗੇ। ਭਰੋਸੇ ਦੇ ਅੰਦਰ ਤੁਸੀਂ ਕੀ ਕਰਨਾ ਹੈਗਾ, ਜਿਹੜੀ ਕੰਟਰੀ ਆਪਾਂ ਐਡਵਾਈਜ਼ ਕਰੀਏ ਤੁਹਾਡੇ ਪ੍ਰੋਫਾਈਲ ਦੇ ਹਿਸਾਬ ਨਾਲ, ਤੁਸੀਂ ਉਹ ਚੁਣੋ।
ਅੱਛਾ, ਪਲਾਨ ਬੀ ਤੁਸੀਂ ਯੂ ਐਸ ਏ ਦੱਸ ਤਾਂ ਦਿੱਤਾ, ਪਰ ਜਿਸ ਤਰੀਕੇ ਦੇ ਨਾਲ ਕੈਨੇਡਾ ਵੀਜ਼ੇ ਦੇ ਰਿਹਾ ਸੀਗਾ, ਕਿ ਯੂ ਐਸ ਏ ਦੇ ਰਿਹਾ ਇਸ ਤਰੀਕੇ ਨਾਲ ਵੀਜ਼ੇ?
ਦੇਖੋ, ਮੈਂ ਓਪਨਲੀ ਬੋਲਦਾ, ਯੂ ਐਸ ਏ ਨੇ ਅਗਰ ਸੌ ਐਪਲੀਕੇਸ਼ਨਸ ਆਪਾਂ ਲਗਾਵਾਂਗੇ, ਸਾਡੀ ਵੀਹ ਤੋਂ ਪੱਚੀ ਵੀਜ਼ਾ ਆਣਗੇ ਫਸਟ ਅਟੈਂਪਟ ਦੇ ਵਿੱਚ। ਸੈਕਿੰਡ ਅਟੈਂਪਟ ਦੇ ਵਿੱਚ ਜਿਹੜੇ ਪਚੱਤਰ ਬਚ ਗਏ, ਕਿਉਂਕਿ ਕੈਨੇਡਾ ਵੀ ਪਹਿਲੇ ਇਸੇ ਟ੍ਰੈਂਡ ਤੇ ਚੱਲਦਾ ਸੀਗਾ, ਜਿਹੜੇ ਪਚੱਤਰ ਬਚ ਗਏ ਫਿਰ ਵੀਹ ਤੋਂ ਪੱਚੀ ਵੀਜ਼ਾ ਲਾਂਗੇ ਆਪਾਂ। ਜਿਹੜੇ ਚਾਲੀ ਪੰਜਾਹ ਬਚ ਗਏ, ਸੱਠ ਬਚ ਗਏ, ਫਿਰ ਆਪਾਂ ਲਗਾਵਾਂਗੇ ਤੇ ਫਿਰ ਉਹਨਾਂ ਦੇ ਆਪਾਂ ਪੰਦਰਾਂ ਵੀਹ ਵੀਜ਼ਾ ਲੈ ਲਾਂਗੇ। ਔਨ ਔਰ ਐਵਰੇਜ ਯੂ ਐਸ ਏ ਦਾ ਜਿਹੜਾ ਸਕਸੈਸ ਰੇਟ ਹੈ ਉਹ ਸੱਤਰ ਪਰਸੈਂਟ ਹੈ। ਮੈਂ ਸ਼ੋਅ ਦੇ ਵਿੱਚ ਪਹਿਲੇ ਹੀ ਦੱਸਿਆ ਕਿ ਕੈਨੇਡਾ ਦਾ ਜਿਹੜਾ ਕਨਵਰਜ਼ਨ ਰੇਟ ਹੈ, ਜੋ ਅੱਜ ਤੋਂ ਛੇ ਮਹੀਨੇ ਪਹਿਲੇ ਚਲੇ ਜਾਓ ਤੁਸੀਂ ਜਾਂ ਅੱਠ ਮਹੀਨੇ ਪਹਿਲੇ ਚਲੇ ਜਾਓ, ਉਹ ਸੇਮ ਹੀ ਰਹਿੰਦਾ ਸੀਗਾ। ਪਿਛਲੇ ਛੇ ਮਹੀਨੇ ਤੋਂ ਤੇ ਮੈਨੂੰ ਇਹ ਹੀ ਨਹੀਂ ਪਤਾ ਕਿ ਮੈਂ ਕਿਸੇ ਬੱਚੇ ਦਾ ਰਿਫਿਊਜ਼ਲ ਵੀ ਦੇਖਿਆ ਜਾਂ ਨਹੀਂ ਦੇਖਿਆ। ਹਾਂ, ਕੋਈ ਮੈਡੀਕਲ ਦੀ ਵਜ੍ਹਾ ਤੋਂ ਵੀਜ਼ਾ ਰਿਫਿਊਜ਼ ਹੋ ਗਿਆ ਤੇ ਗੱਲ ਵੱਖਰੀ ਹੈ, ਅਦਰਵਾਈਜ਼ ਕੈਨੇਡਾ ਨੇ ਜਿਹੜੀ ਐਪਲੀਕੇਸ਼ਨ ਲਗਾਈ ਆਪਾਂ ਉਹਦਾ ਵੀਜ਼ਾ ਦਿੱਤਾ। ਇਸ ਤੋਂ ਪਹਿਲੇ ਇਸੇ ਟ੍ਰੈਂਡ ਤੇ ਚੱਲਦਾ ਸੀਗਾ, ਤੁਸੀਂ ਸੌ ਐਪਲੀਕੇਸ਼ਨ ਲਗਾਉਂਦੇ ਸੀ, ਸੌ ਦੇ ਵਿੱਚੋਂ ਚਾਲੀ ਪੰਜਾਹ ਵੀਜ਼ਾ ਦਿੰਦਾ ਸੀ। ਉਸ ਤੋਂ ਬਾਅਦ ਤੁਹਾਡੇ ਵੀਜ਼ਾ ਰਿਫਿਊਜ਼ ਕਰ ਦਿੰਦੇ, ਦੁਬਾਰਾ ਲਗਾਓ ਫਿਰ ਵੀਜ਼ਾ ਦੇ ਦੇਣਾ, ਦੁਬਾਰਾ ਲਗਾਓ ਫਿਰ ਵੀਜ਼ਾ ਦੇ ਦੇਣਾ। ਲਾਸਟ ਹੀ ਚੌਥੀ ਪੰਜਵੀਂ ਵਾਰ ਤੇ ਉਹਨੇ ਹੰਡਰਡ ਪਰਸੈਂਟ ਵੀਜ਼ਾ ਦੇ ਦਿੰਦਾ ਸੀਗਾ।
ਫਰਕ ਕੀ ਹੈ? ਪਲਾਨ ਬੀ ਤਾਂ ਦੱਸਤਾ, ਸੀਟਾਂ ਵੀ ਘੱਟ ਕਰਤੀਆਂ ਕੈਨੇਡਾ ਨੇ, ਪੈਸੇ ਵੱਧ ਲੱਗਣ ਲੱਗੇ ਕੈਨੇਡਾ ਦੇ ਵਿੱਚ। ਯੂ ਐਸ ਏ ਅਪਲਾਈ ਕਰਦਾ ਤਾਂ ਕਿੰਨੇ ਪੈਸੇ ਲੱਗਣਗੇ?
ਦੇਖੋ, ਮੈਂ ਪਹਿਲੇ ਦੱਸਿਆ, ਕੈਨੇਡਾ ਦੇ ਅੰਦਰ ਅਗਰ ਤੁਸੀਂ ਅਪਲਾਈ ਕਰਦੇ ਹੋ ਤੁਹਾਡਾ ਸਤਾਈ, ਅਠਾਈ, ਉਨੱਤੀ ਲੱਖ ਰੁਪਏ ਦਾ ਖਰਚਾ ਆਉਂਦਾ। ਅਗਰ ਤੁਸੀਂ ਯੂ ਐਸ ਏ ਦੇ ਅੰਦਰ ਅਪਲਾਈ ਕਰਦੇ ਹੈਗੇ ਹੋ, ਤੁਹਾਡਾ ਖਰਚਾ ਜਿਹੜਾ ਹੈਗਾ ਡਿਪੈਂਡਸ ਔਨ ਤੁਸੀਂ ਸਕੀਮ ਕਿਹੜੀ ਲੈਂਦੇ ਹੈਗੇ ਹੋ, ਤੁਹਾਡਾ ਦਸ ਲੱਖ ਤੋਂ ਲੈ ਕੇ ਸਤਾਰਾਂ, ਅਠਾਰਾਂ, ਉੱਨੀ ਲੱਖ ਰੁਪਏ ਦੇ ਵਿੱਚ ਵਿੱਚ ਜਿਹੜਾ ਹੈਗਾ ਖਰਚਾ ਸਾਰਾ ਕੰਜ਼ਿਊਮ ਹੋ ਜਾਂਦਾ ਹੈਗਾ। ਉਹਦੇ ਵਿੱਚ ਵਧੀਆ ਯੂਨੀਵਰਸਿਟੀ ਦੀ ਫੀਸ ਵੀ ਵਿੱਚੇ ਹੁੰਦੀ ਹੈ, ਸਰਵਿਸ ਫੀਸ ਵੀ ਹੈਗੀ ਹੈ, ਐਮਬੈਸੀ ਫੀਸ ਵੀ ਹੈਗੀ ਹੈ ਜਾਂ ਅਦਰ ਆਈ ਟਵੰਟੀ ਦੇ ਚਾਰਜਿਸ ਵੀ ਹੈਗੇ ਨੇ, ਇੰਟਰਵਿਊ ਪ੍ਰੀਪਰੇਸ਼ਨਸ ਵੀ ਹੈਗਾ, ਉਹ ਸਭ ਕੁਝ। ਮਤਲਬ it depends on the availability of ਤੁਹਾਡੇ ਕੋਲ ਫੰਡਸ ਕਿੰਨੇ ਹੈਗੇ ਨੇ। ਯੂ ਐਸ ਏ ਦੇ ਅੰਦਰ ਜਦੋਂ ਆਪਾਂ ਫੰਡ ਸ਼ੋ ਕਰਦੇ ਹੈਗੇ ਆ, ਬੱਚੇ ਕੋਲ ਜਿਹੜੇ ਕਰਨੇ ਹੁੰਦੇ ਨੇ, ਅਪਰੋਕਸੀਮੇਟਲੀ ਪੈਂਤੀ ਤੋਂ ਚਾਲੀ ਲੱਖ ਰੁਪਏ। ਮਤਲਬ ਯੂ ਐਸ ਏ ਗਵਰਨਮੈਂਟ ਕੀ ਚਾਹੁੰਦੀ ਹੈ ਕਿ ਜਿਹੜਾ ਸਾਡੇ ਕੋਲ ਬੱਚਾ ਆਏ, ਉਹ ਗਰੀਬ ਨਾ ਆਏ। ਉਹ ਚਾਹੇ ਬੱਚਾ ਥਰਡ ਪਾਰਟੀ ਥਰੂ ਕਰਾਂਦਾ ਹੈ ਜਾਂ ਆਪਣੇ ਆਪ ਕਰਦਾ ਹੈਗਾ, ਜਿੱਦਾਂ ਵੀ ਕਰਦਾ ਹੈਗਾ। ਅਮੀਰ ਬੱਚਿਆਂ ਦੇ ਸ਼ੌਕ ਹੁੰਦੇ ਨੇ ਵਿਦੇਸ਼ ਵਿੱਚ ਪੜ੍ਹਨ ਜਾਣ ਦੇ। ਅਗਰ ਆਪਾਂ ਅਮੀਰ ਨਹੀਂ ਵੀ ਹੈਗੇ, ਕਿਉਂਕਿ ਹਰ ਮਾਪਿਓ, ਚਾਹੇ ਉਹ ਗਰੀਬ ਹੈਗਾ, ਉਹਦੀ ਹਮੇਸ਼ਾ ਤਮੰਨਾ ਰਹਿੰਦੀ ਹੈ ਕਿ ਜਿਹੜੀ ਗਰੀਬੀ ਮੈਂ ਦੇਖੀ ਹੈ, ਮੇਰਾ ਬੱਚਾ ਨਾ ਦੇਖੇ। ਉਸੇ ਚੀਜ਼ ਨੂੰ ਕਵਰ ਕਰਦੇ ਉਹ ਕੋਸ਼ਿਸ਼ ਇਹੀ ਕਰਦਾ ਹੈ ਕਿ ਮੇਰਾ ਬੱਚਾ ਜਿੰਨੇ ਵਧੀਆ ਯੂਨੀਵਰਸਿਟੀ ਕਾਲਜ ਵਿੱਚ ਪੜ੍ਹ ਲੇ, ਉਹਦਾ ਫਿਊਚਰ ਓਨਾ ਵਧੀਆ ਸਿਕਿਉਰ ਹੋ ਜਾਏਗਾ। ਤੇ ਆਪਾਂ ਨੋ ਡਾਊਟ ਕੈਨੇਡਾ ਦੇ ਅੰਦਰ ਜਾ ਰਹੇ ਸੀਗੇ, ਪਰ ਆਪਾਂ ਕਿੱਥੇ ਆਬਜ਼ਰਵ ਨਹੀਂ ਕਰਦੇ ਸੀ। ਨਾ ਤਾਂ ਆਪਾਂ ਕਾਲਜ ਦੀ ਰੈਂਕਿੰਗ ਦੇਖਣੀ, ਨਾ ਆਪਾਂ ਕਾਲਜ ਦੇਖਣਾ। ਸਾਨੂੰ ਪਤਾ ਮੇਰਾ ਫਲਾਣਾ ਰਿਸ਼ਤੇਦਾਰ ਉੱਥੇ ਹੈਗਾ, ਮੈਨੂੰ ਉੱਥੇ ਭੇਜ ਦਿਓ। ਯੂ ਐਸ ਏ ਦੇ ਅੰਦਰ ਅਗਰ ਤੁਸੀਂ ਟੋਪ ਹੰਡਰਡ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀਜ਼ ਲੈਣਾ ਚਾਹੁੰਦੇ ਹੋ, ਵਿਜ਼ਨ ਵੇ ਕੋਲ ਅਵੇਲੇਬਲ ਹੈ। ਤੁਸੀਂ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕ ਦੇ ਵਿੱਚ ਯੂ ਐਸ ਏ ਔਰ ਯੂਰਪ ਦੇ ਅੰਦਰ ਪੜ੍ਹਨਾ ਚਾਹੁੰਦੇ ਹੋ, ਸਾਡੇ ਕੋਲ ਅਵੇਲੇਬਲ ਹੈ। ਤੁਸੀਂ ਯੂਕੇ ਦੇ ਅੰਦਰ ਵਧੀਆ ਯੂਨੀਵਰਸਿਟੀ ਦੇ ਅੰਦਰ ਸਟੱਡੀ ਕਰਨਾ ਚਾਹੁੰਦੇ ਹੋ, ਉਹ ਸਾਡੇ ਕੋਲ ਅਵੇਲੇਬਲ ਹੈ। ਤੁਸੀਂ ਆਪਣੇ ਪ੍ਰੋਫਾਈਲ ਦੇ ਹਿਸਾਬ ਨਾਲ ਆਪਣਾ ਕਰੀਅਰ ਚੂਜ਼ ਕਰੋ, ਨਾ ਕਿ ਆਪਣੇ ਰਿਲੇਟਿਵ ਦੇ ਹਿਸਾਬ ਨਾਲ। ਰਿਲੇਟਿਵ ਦਾ ਕੀ ਹੈ? ਅੱਜ ਰਿਲੇਟਿਵ ਤੁਸੀਂ ਜਾ ਰਹੇ ਹੋ, ਕਿਸੇ ਕੋਲ ਜਾ ਰਹੇ ਹੈਗੇ, ਨੋ ਡਾਊਟ ਬਹੁਤ ਚੰਗੇ ਰਿਲੇਟਿਵ ਵੀ ਹੁੰਦੇ ਨੇ, ਪਰ ਸਾਡਾ ਜੋ ਐਕਸਪੀਰੀਅੰਸ ਰਿਹਾ ਹੈਗਾ, ਹਫਤਾ ਰੱਖ ਲੂ ਤੁਹਾਨੂੰ, ਦਸ ਦਿਨ ਰੱਖ ਲੂ, ਪੰਦਰਾਂ ਦਿਨ ਰੱਖ ਲੂ, ਪੰਦਰਾਂ ਦਿਨ ਬਾਅਦ ਤਾਂ ਬੋਲੂਗਾ, ਬੇਟਾ ਚਲੋ ਬਈ ਆਪਣਾ ਕੰਮ ਕਰੋ ਜਾਂ ਆਪਣੀ ਤੁਸੀਂ ਰੈਜ਼ੀਡੈਂਸ ਦੇਖ ਲਓ ਕਿੱਥੇ। ਤੁਹਾਨੂੰ ਦਸ ਤੋਂ ਪੰਦਰਾਂ ਦਿਨ ਦਾ ਜਿਹੜੇ ਸਪੋਰਟ ਦੇ ਚੱਕਰ ਦੇ ਅੰਦਰ ਆਪਾਂ ਇਹ ਨਹੀਂ ਸਰਚ ਕਰ ਪਾਉਂਦੇ ਕਿ ਸਾਡੇ ਵਾਸਤੇ ਯੂ ਐਸ ਏ ਚੰਗਾ ਹੈ, ਕੈਨੇਡਾ ਚੰਗਾ ਹੈ, ਆਸਟ੍ਰੇਲੀਆ ਚੰਗਾ ਹੈ, ਨਿਊਜ਼ੀਲੈਂਡ ਚੰਗਾ ਹੈਗਾ, ਯੂਕੇ ਹੈ, ਯੂਰਪ ਹੈ। ਹੁਣ ਆਪਾਂ ਵਿੱਚ ਗੱਲ ਕਰ ਦਿੰਦੇ ਆ, ਚਲੋ ਚੱਲ ਰਹੀ ਹੈਗੀ ਹੈ ਯੂਰਪ ਦੇ ਅੰਦਰ। ਯੂਰਪ ਦੇ ਅੰਦਰ ਹੁਣੇ ਮੈਂ ਰੀਸੈਂਟਲੀ ਜਰਮਨੀ ਦੇ ਅੰਦਰ ਇੱਕ ਬੱਚਾ ਭੇਜਿਆ, ਵਿਦਇਨ ਅਠਤਾਲੀ ਆਵਰਸ ਦੇ ਅੰਦਰ ਉਹ ਬੱਚੇ ਨੂੰ ਉੱਥੇ ਜਾ ਕੇ ਜੋਬ ਮਿਲ ਗਈ। ਕਿਆ ਓਪਰਚੁਨਿਟੀ ਸਾਨੂੰ ਕੈਨੇਡਾ ਦੇ ਅੰਦਰ ਮਿਲਦੀ ਨਹੀਂ?
ਕਾਰਨ ਕੀ ਹੈ? ਕੈਨੇਡਾ ਦੇ ਵਿੱਚ ਓਪਰਚੁਨਿਟੀ ਕਿਉਂ ਨਹੀਂ ਹੈਗੀ? ਬੱਚਿਆਂ ਕੋਲ ਸਕਿੱਲ ਨਹੀਂ ਹੈਗਾ ਕਿ ਜਾਂ ਕੰਮ ਨਹੀਂ ਹੈਗਾ?
ਦੇਖੋ, ਬੱਚੇ ਨਾ ਸਭ ਤੋਂ ਪਹਿਲੇ ਤੇ ਬੱਚਿਆਂ ਦਾ ਰੁਝਾਨ ਜਿਹੜਾ ਕੈਨੇਡਾ ਜਾਣਾ ਹੈ, ਉਹ ਰਿਸ਼ਤੇਦਾਰ ਕੋਲ ਚਲੇ ਜਾਂਦੇ ਨੇ। ਰਿਸ਼ਤੇਦਾਰ ਤਾਂ ਵਿਚਾਰਾ ਆਪ ਮਿਹਨਤ ਕਰ ਰਿਹਾ ਹੁੰਦਾ, ਆਪ ਵਿਚਾਰਾ ਜੋਬ ਕਰ ਰਿਹਾ, ਉਹ ਤੇ ਜ਼ਿਆਦਾ ਜ਼ਿਆਦਾ ਕੀ ਕਹੇਗਾ, ਫਲਾਣੀ ਜਗ੍ਹਾ ਰਿਜ਼ਿਊਮ ਦੇ ਆ, ਫਲਾਣੀ ਜਗ੍ਹਾ ਰਿਜ਼ਿਊਮ ਦੇ ਆ। ਇਹਦੇ ਇਲਾਵਾ ਤਾਂ ਕੀ ਸਪੋਰਟ ਕਰੂਗਾ? ਐਂਡ ਆਫ ਦਾ ਡੇ ਆਪਣੀ ਲੜਾਈ ਤਾਂ ਆਪ ਹੀ ਲੜਨੀ ਹੈ। ਹੁਣ ਜਿਹੜੇ ਉੱਥੇ ਕੀ ਹੋ ਗਿਆ, ਬੱਚੇ ਜ਼ਿਆਦਾ ਹੋ ਗਏ, ਓਪਰਚੁਨਿਟੀਜ਼ ਘਟ ਗਈਆਂ, ਰੈਜ਼ੀਡੈਂਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ। ਹੁਣ ਜਿੱਥੇ ਨੰਬਰ ਆਫ ਜੋਬ ਪਾਉਣ ਵਾਲੇ ਜਿਹੜੇ ਵਿਦਿਆਰਥੀ, ਸਟੂਡੈਂਟਸ, ਜਿਹੜੇ ਐਪਲੀਕੈਂਟ ਹੋਣਗੇ, ਉਹ ਜ਼ਿਆਦਾ ਹੋਣਗੇ ਔਰ ਜੋਬਸ ਘੱਟ ਹੋਣਗੀਆਂ, ਤੇ ਕ੍ਰਾਈਸਿਸ ਤਾਂ ਆਪਣੇ ਆਪ ਹੀ ਆਉਣਗੇ, ਫਾਈਨੈਂਸ਼ੀਅਲੀ ਕ੍ਰਾਈਸਿਸ। ਫਿਰ ਆਪਾਂ ਖਬਰਾਂ ਪੜ੍ਹਦੇ ਹਾਂ ਕਿ ਫਲਾਣੇ ਨੂੰ ਇਹ ਹੋ ਗਿਆ, ਹੋ ਗਿਆ, ਉਹਦੇ ਕਰਕੇ ਐਕਸਪਾਇਰ ਹੋ ਗਿਆ। ਸਾਨੂੰ ਵਰਕਆਊਟ ਪਹਿਲੇ ਕਰ ਲੈਣਾ ਚਾਹੀਦਾ। ਜਿਹੜੀ ਕੰਟਰੀਜ਼ ਤੁਹਾਨੂੰ ਜੋਬ ਦੇ ਰਹੀਆਂ ਨੇ, ਅੱਜ ਯੂਰਪ ਸਾਰਾ ਓਪਨ ਪਿਆ, ਉਹ ਤੁਹਾਨੂੰ ਇਨਵਾਈਟ ਕਰ ਰਿਹਾ ਕਿ ਤੁਸੀਂ ਸਾਡੇ ਇੱਥੇ ਆ ਕੇ ਜੋਬ ਕਰ ਲਓ। ਈਵਨ ਜਰਮਨੀ ਨੇ ਪਹਿਲੇ ਅੱਠ ਸਾਲ ਦੇ ਅੰਦਰ ਪੀਆਰ ਦਿੰਦਾ ਸੀਗਾ, ਕੈਨੇਡਾ ਦੇ ਅੰਦਰ ਵੀ ਚਾਰ ਪੰਜ ਸਾਲ ਲੱਗਦੇ ਸਾਡੇ ਪੀਆਰ ਲੈਣ ਨੂੰ। ਅੱਜ ਜਰਮਨੀ ਨੇ ਅਨਾਉਂਸ ਕਰਤਾ ਕਿ ਤੁਸੀਂ ਪੰਜ ਸਾਲ ਸਾਡੇ ਸਾਡੇ ਕੋਲ ਪੀਆਰ ਲੈ ਲਓ ਐਂਡ ਦਾ ਸਿਕਸਥ ਇਕੋਨੋਮੀ, ਮਤਲਬ ਇਕੋਨੋਮੀ ਵਾਈਜ਼ ਵਰਲਡ ਦੀ ਸਿਕਸਥ ਨੰਬਰ ਤੇ ਜਰਮਨੀ ਆਉਂਦਾ ਹੈਗਾ। ਕਿੰਨੀ ਵਧੀਆ ਪਲੇਟਫਾਰਮ ਦੇ ਦਿੱਤਾ ਉਹਨੇ। ਇਸੇ ਤਰੀਕੇ ਨਾਲ ਡੈਨਮਾਰਕ ਹੈ, ਸਵੀਡਨ ਹੈ, ਅਲੱਗ-ਅਲੱਗ ਕੰਟਰੀਜ਼ ਹੈਗੀਆਂ ਨੇ ਜਿਹੜੀ ਓਪਰਚੁਨਿਟੀ ਦੇ ਰਹੀਆਂ ਹੈਗੀਆਂ। ਯੂਕੇ ਦੇ ਅੰਦਰ ਬਹੁਤ ਵਧੀਆ ਓਪਰਚੁਨਿਟੀਜ਼ ਹੈਗੀਆਂ ਤੁਹਾਡੇ ਕੋਲ। ਮਤਲਬ ਸਾਨੂੰ ਇੱਥੇ ਬੱਚਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਅਗਰ ਆਪਾਂ ਐਬਰੋਡ ਜਾ ਰਹੇ ਹੈਗੇ ਆ, ਖਾਲੀ ਇਹ ਨਹੀਂ ਕਿ ਮਾਪਿਓ ਦਾ ਪੈਸਾ ਲਵਾ ਦਈਏ, ਕਿ ਪੈਸਾ ਲਵਾਉਣ ਤੋਂ ਬਾਅਦ ਮੈਂ ਉੱਥੇ ਸਰਵਾਈਵ ਕਿੱਦਾਂ ਕਰਨਾ, ਐਜੂਕੇਸ਼ਨ ਮੈਨੂੰ ਕਿੱਦਾਂ ਦੀ ਮਿਲ ਰਹੀ ਹੈ, ਕੁਆਲਿਟੀ ਆਫ ਐਜੂਕੇਸ਼ਨ ਕਿਆ ਹੈਗੀ। ਬਹੁਤ ਸਾਰੇ ਫੈਕਟਰਸ ਹੈਗੇ ਨੇ ਜਿਹੜੇ ਮੈਟਰ।
ਸਪਾਊਸ ਨੂੰ ਲੈ ਕੇ ਬੜਾ ਸਵਾਲ ਰਹਿੰਦਾ ਇੱਕ ਕਿ ਸਪਾਊਸ ਕਿਹੜੀ ਕੰਟਰੀ ਨੇ ਇਸ ਵੇਲੇ ਖੋਲ੍ਹਿਆ ਹੋਇਆ, ਕਿੱਥੇ ਜ਼ਿਆਦਾ ਵੀਜ਼ੇ ਮਿਲ ਰਹੇ ਨੇ?
ਦੇਖੋ, ਸਪਾਊਸ ਪਹਿਲੀ ਗੱਲ ਤਾਂ ਯੂਕੇ ਨੇ ਬੰਦ ਕੀਤਾ, ਚਾਹੇ ਉਹ ਆਪਾਂ ਯੂਜੀ ਬੇਸ ਤੇ ਜਾ ਰਹੇ ਹਾਂ, ਪੀਜੀ ਬੇਸ ਤੇ ਜਾ ਰਹੇ ਹਾਂ। ਕੈਨੇਡਾ ਨੇ ਜਿਹੜਾ ਸਪਾਊਸ ਹੈਗਾ, ਅੱਜ ਵੀ ਉਹ ਲੈ ਰਿਹਾ। ਮਾਸਟਰ ਡਿਗਰੀ ਦੇ ਅੰਦਰ ਅਗਰ ਬੱਚਾ ਜਾ ਰਿਹਾ ਪੜ੍ਹਨ ਵਾਸਤੇ, ਮੇਨ ਐਪਲੀਕੈਂਟ, ਉਹ ਸਪਾਊਸ ਨੂੰ ਵੀਜ਼ਾ ਦੇ ਰਹੇ ਹੈਗੇ ਨੇ, ਕੋਈ ਕਿਸੇ ਤਰੀਕੇ ਦੀ ਪ੍ਰੋਬਲਮ ਨਹੀਂ ਹੈਗੀ। ਬਟ ਸਿਲੈਕਸ਼ਨ ਹੋਣੀ ਚਾਹੀਦੀ ਉਹਦੀ, ਮਾਸਟਰ ਡਿਗਰੀ ਹੋਣੀ ਚਾਹੀਦੀ, ਪੀਜੀ ਡਿਪਲੋਮਾ ਨਹੀਂ ਹੋਣਾ ਚਾਹੀਦਾ। ਐਮਬੀਏ ਪ੍ਰੋਗਰਾਮ ਦੇ ਵਿੱਚ ਅਗਰ ਜਾ ਰਿਹਾ ਤੇ ਉਹ ਸਪਾਊਸ ਨੂੰ ਨਾਲ ਵੀ ਅਪਲਾਈ ਕਰ ਸਕਦਾ ਹੈ ਜਾਂ ਫਿਰ ਬਾਅਦ ਚ ਵੀ ਲੈ ਕੇ ਜਾ ਸਕਦਾ ਹੈਗਾ। ਉਸ ਤੋਂ ਬਾਅਦ ਅਗਰ ਤੁਸੀਂ ਪਲੱਸ ਟੂ ਪਾਸ ਹੋ, ਛੇ ਬੈਂਡਸ ਹੈਗੇ ਨੇ ਤੁਹਾਡੇ ਕੋਲ ਓਵਰਆਲ, ਜਾਂ ਗ੍ਰੈਜੂਏਟ ਹੋ ਔਰ ਤੁਸੀਂ ਸਸਤੇ ਦੇ ਵਿੱਚ ਜਾਣਾ ਚਾਹੁੰਦੇ ਹੈਗੇ ਹੋ, ਮੇਰੇ ਕੋਲ ਡੈਨਮਾਰਕ ਔਰ ਸਵੀਡਨ ਦੋ ਕੰਟਰੀਜ਼ ਐਸੀ ਹੈਗੀਆਂ ਨੇ ਜਿਹੜੀ ਸਪਾਊਸ ਨੂੰ ਵੀਜ਼ਾ ਦੇ ਰਹੀਆਂ ਨੇ। ਬਿਲੀਵ ਕਰ ਸਕਦੇ ਹੋ ਕਿ ਪਲੱਸ ਟੂ ਪਾਸ ਤੇ, ਪਲੱਸ ਟੂ ਬੇਸ ਤੇ ਤੁਸੀਂ ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ, ਕੈਨੇਡਾ ਚਾਰੋਂ ਕੰਟਰੀ ਦੇ ਅੰਦਰ ਜਾਂ ਫਿਰ ਯੂ ਐਸ ਏ ਦੇ ਅੰਦਰ ਕਿਤੇ ਵੀ ਸਪਾਊਸ ਨਹੀਂ ਜਾ ਸਕਦਾ ਹੈਗਾ। ਉਹ ਸਪਾਊਸ ਜਿਹੜੀ ਘਰੋਂ ਕੁੜੀਆਂ, ਮਾਪਿਓ ਗਰੀਬ ਹੁੰਦੇ, ਪਰ ਬੱਚਿਆਂ ਵਾਸਤੇ ਉਹ ਸੁਪਨਾ ਸੰਜੋ ਲੈਂਦੇ ਨੇ ਕਿ ਆਪਾਂ ਕੁੜੀ ਦਾ ਵਿਆਹ ਕਰ ਦਈਏ ਔਰ ਵਧੀਆ ਕੰਟਰੀ ਅੰਦਰ ਚਲੇ ਜਾਣਗੇ, ਤਾਂ ਡੈਨਮਾਰਕ ਬਹੁਤ ਅੱਛਾ ਆਪਸ਼ਨ ਹੈਗਾ, ਸਵੀਡਨ ਬਹੁਤ ਅੱਛਾ ਆਪਸ਼ਨ ਹੈਗਾ।
ਅੱਛਾ, ਇੱਕ ਯੂਕੇ ਨੂੰ ਲੈ ਕੇ ਵੀ ਬੜੇ ਸਾਰੇ ਸਵਾਲ ਰਹਿੰਦੇ ਨੇ, ਬਹੁਤ ਸਾਰੇ ਏਜੰਟ ਪ੍ਰਮੋਟ ਵੀ ਕਰ ਰਹੇ ਨੇ ਕਿ ਯੂਕੇ ਇਸ ਵੇਲੇ ਖੁੱਲ੍ਹਾ ਹੋਇਆ, ਯੂਕੇ ਜਾਣਾ ਚਾਹੀਦਾ। ਵਾਕਈ ਠੀਕ ਹੈ ਗੱਲ?
ਨੋ ਡਾਊਟ ਸਰ, ਯੂਕੇ ਦੇ ਅੰਦਰ ਤੁਸੀਂ ਦੇਖੋਗੇ ਕਿ ਅਗਰ ਤੁਸੀਂ ਜਿਹੜਾ ਬੱਚਾ ਅੱਜ ਤੋਂ ਸਾਲ ਪਹਿਲੇ ਗਿਆ, ਉਹ ਸਾਰੇ ਵਧੀਆ ਜੋਬ ਕਰ ਰਹੇ ਹੈਗੇ ਨੇ, ਸਾਰੇ ਸੈਟਲ ਹੈਗੇ ਨੇ। ਤੇ ਮੈਂ ਇੱਥੇ
ਪਰ ਬੱਚਿਆਂ ਦੇ ਉਲਾਂਭੇ ਬੜੇ ਰਹਿੰਦੇ ਨੇ, ਕਹਿੰਦੇ ਨੇ ਕਿ ਕੰਮ ਦੇ ਵਿੱਚ ਵੀ ਦਿੱਕਤ ਆਉਂਦੀ ਹੈ ਔਰ ਬੱਚਾ ਪੱਕਾ ਨਹੀਂ ਹੋ ਪਾਉਂਦਾ ਉੱਥੇ।
ਦੇਖੋ, ਤੁਸੀਂ ਨਾ ਕਿਸੇ ਵੀ ਕੰਟਰੀ ਦੇ ਅੰਦਰ ਗੱਲ ਕਰੋਗੇ ਤੇ ਹੰਡਰਡ ਪਰਸੈਂਟ ਸੈਟੀਸਫੈਕਸ਼ਨ ਤਾਂ ਨਾ ਆਪਾਂ ਇੰਡੀਆ 'ਚ ਹੈਗੇ, ਨਾ ਉਸ ਕੰਟਰੀ 'ਚ ਜਾ ਕੇ ਹੋਣਾ। ਡਿਪੈਂਡ ਕਰਦਾ। ਦੇਖੋ, ਅੱਜ ਮੇਰੇ ਕੋਲ ਗੱਲ ਕਰੀਏ ਜਾਂ ਤੁਹਾਡੇ ਕੋਲ ਕਰੀਏ, ਜਿਹਦੇ ਕੋਲ ਜੋਬ ਹੈਗੀ ਹੈ ਉਹਦੇ ਕੋਲ ਟਾਈਮ ਨਹੀਂ ਹੈ ਗੱਲ ਕਰਨ ਵਾਸਤੇ। ਜਿਹੜਾ ਵਿਹਲਾ ਹੈਗਾ ਤੇ ਕਿਤੇ ਨਾ ਕਿਤੇ ਕਮੀ ਤਾਂ ਉਹਦੇ ਅੰਦਰ ਵੀ ਹੋਏਗੀ। ਸਾਡਾ ਬੱਚਾ ਜਿਹੜਾ ਜਾਂਦਾ ਹੈ, ਆਪਣੇ ਅੰਦਰ ਕੋਈ ਸਕਿੱਲ ਡਿਵੈਲਪ ਨਹੀਂ ਕਰਦਾ। ਵਿਜ਼ਨ ਵੇ ਇਸ ਤਰਫ ਤੋਂ ਵੀ ਕੰਮ ਕਰ ਰਹੇ ਹੈਗੇ ਕਿ ਆਪਾਂ ਸਕਿੱਲ ਡਿਵੈਲਪਮੈਂਟ ਕੋਰਸਿਸ ਲੈ ਕੇ ਆ ਰਹੇ ਹੈਗੇ ਆ, ਉਹ ਸਕਿੱਲ ਡਿਵੈਲਪ ਨਹੀਂ ਕਰਦੇ। ਆਪਾਂ ਫਿਰ ਬਾਅਦ ਚੋਂ ਕਸੂਰ ਕੱਢਦੇ ਹਾਂ ਕੰਟਰੀ ਦੇ ਅੰਦਰ। ਅਗਰ ਸਾਡੇ ਕੋਲ ਕੋਈ ਸਕਿੱਲ ਹੈ, ਕਾਰਪੈਂਟਰੀ ਸਕਿੱਲ ਹੈ, ਪਲੰਬਰ ਹੈਗੇ ਆ, ਮਿਸਤਰੀ ਹੈਗੇ ਆ, ਮੈਸਨ ਹੈਗੇ ਆ, ਕੋਈ ਸਕਿੱਲ ਸਾਡੇ ਕੋਲ ਹੈਗੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ। ਮੈਂ ਇੱਕ ਬੱਚਾ ਭੇਜਿਆ, ਯੂਪੀ ਤੋਂ ਹੈਗੇ ਨੇ ਉਹ, ਉਹਨਾਂ ਦਾ ਬੇਟਾ ਰਾਹੁਲ ਕਰਕੇ ਸੀਗਾ, ਉਹਦੇ ਫਾਦਰ ਸਾਹਿਬ ਪੱਥਰ ਲਗਾਉਂਦੇ ਨੇ। ਤੁਸੀਂ ਬਿਲੀਵ ਕਰੋ, ਜਦੋਂ ਪਹੁੰਚਿਆ ਕੰਟਰੀ ਦੇ ਅੰਦਰ, ਥਰਡ ਡੇ ਉਹਨੂੰ ਜੋਬ ਮਿਲੀ, ਕਿਉਂਕਿ ਸਕਿੱਲ ਸੀਗੀ ਉਹਦੇ ਕੋਲ, ਟਾਈਲਾਂ ਲਾਣੀ ਆਉਂਦੀਆਂ ਨੇ। ਉਹ ਸਾਡੇ ਬੱਚੇ ਕੋਲ ਨਹੀਂ ਆਉਂਦਾ। ਉੱਥੇ ਜਾ ਕੇ ਸਿੱਖ ਲਾਂਗੇ, ਪਰ ਇੱਥੋਂ ਨਹੀਂ ਆਪਾਂ ਸਿੱਖਣਾ ਹੈਗਾ। ਹੁਣ ਜਿਹੜਾ ਬੱਚਾ ਆਪਣੇ ਘਰੋਂ ਇੱਥੋਂ ਥਾਲੀ 'ਚ ਰੋਟੀ ਪਾ ਕੇ ਨਹੀਂ ਖਵਾਉਂਦਾ, ਖਾਂਦਾ ਨਹੀਂ ਨਾ। ਉੱਥੇ ਜਾ ਕੇ ਇੱਕਦਮ ਲਾਈਫ ਉਹਦੀ ਐ ਤੋਂ ਐ ਚੇਂਜ ਹੋ ਜਾਂਦੀ ਹੈ। ਫਿਰ ਉੱਥੇ ਸਮਝ ਆਉਂਦੀ ਹੈ ਕਿ ਕਾਸ਼ ਮੈਂ ਇਹ ਚੀਜ਼ ਕਰਕੇ ਆਇਆ ਹੁੰਦਾ, ਕਿਸੇ ਬੰਦੇ ਨੇ ਮੈਨੂੰ ਕਿਹਾ ਸੀਗਾ ਤੇ ਮੇਰੇ ਵਾਸਤੇ ਚੰਗਾ ਰਹਿੰਦਾ। ਸਕਿੱਲ ਦੀ ਵੈਲਿਊਜ਼ ਹਰ ਕੰਟਰੀ ਦੇ ਅੰਦਰ ਹੈਗੀਆਂ ਨੇ। ਅਗਰ ਸਾਡੇ ਬੱਚੇ ਸਕਿਲਡ ਹੈਗੇ ਨੇ ਤੇ ਫਿਰ ਜੋਬ ਦੀ ਪ੍ਰੋਬਲਮ ਕਿਤੇ ਨਹੀਂ ਹੈਗੀ। ਜਦੋਂ ਆਪਾਂ ਸਕਿਲਡ ਨਹੀਂ ਹੈਗੇ, ਫਿਰ ਪ੍ਰੋਬਲਮ ਤਾਂ ਆਏਗੀ ਆਏਗੀ, ਚਾਹੇ ਕਿਸੇ ਵੀ ਕੰਟਰੀ ਚਲੇ ਜਾਓ ਤੁਸੀਂ।
ਹੂੰ ਵਾਕਈ ਬਿਲ ਹੂੰ ਬਿਲਕੁਲ ਠੀਕ ਹੈ ਗੱਲ ਤਾਂ। ਬਹੁਤ ਬਹੁਤ ਧੰਨਵਾਦ ਪ੍ਰਵੀਨ ਜੀ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਇਹ ਵਿਜ਼ਨ ਵੇ ਤੋਂ ਪ੍ਰਵੀਨ ਅਰੋੜਾ ਹੈਗੇ ਨੇ, ਜਿਹੜੇ ਪਿਛਲੇ ਲੰਬੇ ਸਾਲੋਂ ਸਾਲਾਂ ਤੋਂ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਨੇ। ਤਾਂ ਕੈਨੇਡਾ ਨੂੰ ਲੈ ਕੇ ਜਿੱਥੇ ਬੜੇ ਸਾਰੇ ਸਵਾਲ ਖੜੇ ਹੋਏ ਸੀਗੇ, ਤਾਂ ਕੋਸ਼ਿਸ਼ ਕੀਤੀ ਹੈ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਔਰ ਨਾਲ ਦੀ ਨਾਲ ਪਲਾਨ ਬੀ ਇਹਨਾਂ ਦੇ ਵੱਲੋਂ ਤਿਆਰ ਕਰਕੇ ਦਿੱਤਾ ਗਿਆ ਕਿ ਯੂ ਐਸ ਏ ਵੱਲ ਬੱਚਿਆਂ ਨੂੰ ਮੂਵ ਕਰਨਾ ਚਾਹੀਦਾ। ਕਾਫੀ ਹੱਦ ਤੱਕ ਯੂ ਐਸ ਏ ਦੇ ਵੱਲੋਂ ਵੀਜ਼ੇ ਦਿੱਤੇ ਜਾ ਰਹੇ ਨੇ ਔਰ ਚੰਗੀ ਓਪਰਚੁਨਿਟੀ ਹੈਗੀ ਆ ਕੈਨੇਡਾ ਤੋਂ ਇੱਕ ਪਾਸੇ ਹੋ ਕੇ ਯੂ ਐਸ ਏ ਟਰਾਈ ਕਰਨਾ ਦੇ ਨਾਲ ਬੱਚਿਆਂ ਦਾ ਜਿਹੜਾ ਭਵਿੱਖ, ਫਿਊਚਰ ਜਿਹੜਾ ਉਹ ਬ੍ਰਾਈਟ ਹੋ ਸਕਦਾ। ਦੇਖਦੇ ਰਹੋ jagbani ਟੀਵੀ।